ਇਹ ਤੁਹਾਡੀ ਵੀਡੀਓ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਤੁਸੀਂ ਆਪਣੀ ਹੀ ਪਤਨੀ ਨੂੰ ਆਪਣੇ ਸਕੇ ਚਾਚੇ ਦੇ ਪੁੱਤ ਨਾਲ ਤੋਰ ਦਿੰਦੇ ਹੋ।
ਹਾਂਜੀ।
ਕੀ ਗੱਲ ਬਣਦੀ ਹੈਗੀ ਆ ਕਿ ਐਡੀ ਮਜਬੂਰੀ ਬਣ
ਜਦੋਂ ਅਹ, ਬੰਦੇ ਨੇ ਸੁਧਰਨਾ ਹੀ ਨਹੀਂ ਗਈ।
ਹੂੰ।
ਚਲੋ ਚਲੋ ਇੱਕ ਵਾਰੀ ਮੈਨੂੰ ਨਹੀਂ ਪਤਾ ਗਲਤ ਹੈ ਜਾਂ ਸਹੀ, ਪਰ ਇੱਕ ਦੋ ਵਾਰੀ ਆਪਾਂ ਸਮਝਾਉਣ ਦੇ ਬਾਵਜੂਦ ਵੀ ਅਹ, ਨਹੀਂ ਸੁਧਰਦਾ ਨਾ ਕੋਈ, ਫਿਰ ਉਹ ਅੱਗੇ ਜਾ ਕੇ ਨਾ ਦੁੱਖ ਜ਼ਿਆਦਾ ਹੋ ਜਾਂਦਾ।
ਹੂੰ। ਹੂੰ।
ਮੇਰੀ ਲਵ ਮੈਰਿਜ ਸੀ ਇਹਦੇ ਨਾਲ।
ਅੱਛਾ, ਲਵ ਮੈਰਿਜ ਕਰਾਈ ਸੀ ਤੁਸੀਂ?
ਮੇਰੀ ਲਵ ਮੈਰਿਜ ਆ। ਅਮ, ਯਕੀਨ ਹੀ ਮੈਨੂੰ ਇਹਦੇ ਤੇ ਇੰਨਾ ਸੀ ਕਿ ਅਹ, ਕੋਈ ਇਹਦੇ ਬਾਰੇ ਕੁਝ ਕਹਿੰਦਾ ਸੀ, ਮੈਨੂੰ ਉਹ ਗਲਤ ਲੱਗਦਾ ਸੀ, ਇਹ ਨਹੀਂ।
ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੇ ਸੀ।
ਵਿਸ਼ਵਾਸ ਅੱਖਾਂ ਬੰਦ ਕੀਤਾ ਜੀ। ਦਿਮਾਗ ਨਾਲ ਗਰਮ ਹੋ ਗਿਆ, ਗੁੱਸਾ ਆਇਆ, ਮੈਂ ਘਰੇ ਸੱਦ ਲਿਆ ਦੋਵਾਂ ਨੂੰ।
ਹੂੰ।
ਮੈਂ ਯਾਰ ਇਹ ਤੇਰੇ ਬਾਰੇ ਲੋਕਾਂ ਨੂੰ ਇਹ ਗੱਲਾਂ ਕਹਿ ਰਹੇ, ਆਪਣਾ ਮਹੱਲਾ ਸਾਰਾ ਕਹਿ ਰਿਹਾ ਤੁਹਾਡੇ ਦੋਵਾਂ ਬਾਰੇ, ਮੈਨੂੰ ਤੁਸੀਂ ਦੱਸੋ, ਜੇ ਤਾਂ ਬਈ ਗੁੱਸਾ ਨਾ ਕਰੋ ਜੇ ਮੇਰੀ ਗੱਲ ਤਾਂ, ਮੈਂ ਕਿਹਾ ਵੀ ਜੇ ਤਾਂ ਤੁਹਾਨੂੰ ਲੱਗਦਾ ਤੁਸੀਂ ਗਲਤ ਹੋ ਤੇ ਫਿਰ ਵੀ ਮੈਂ ਨਹੀਂ ਰੱਖਣੀ ਇਹਨੂੰ, ਟਾਉਂ ਤੈਨੂੰ ਲਿਜਾਣੀ ਪੈਣੀ। ਓ ਯਾਰ ਤੂੰ ਮੈਨੂੰ ਕਹਿਣ ਲੱਗ ਪਿਆ, ਤੂੰ ਯਾਰ ਲੋਕਾਂ ਪਿੱਛੇ ਲੱਗ ਗਿਆ, ਮੈਂ ਇਹਦੇ ਨਾਲ ਜਮਾਂ ਨਹੀਂ ਗਲਤ ਹੈਗਾ ਜਾਂ ਕੁਛ ਵੀ, ਮੇਰੀ ਭੈਣ ਆ ਕਹਿੰਦਾ ਇਹ ਤਾਂ।
ਹੂੰ। ਛੇ ਸਾਲਾਂ ਦੇ ਵਿੱਚ ਕਦੋਂ ਬਾਈ ਪਤਾ ਲੱਗਦਾ ਵੀ ਅਹ, ਉਹਦੇ ਨਾਲ ਗਲਤ ਰਿਲੇਸ਼ਨ ਹੁੰਦੇ ਦਾ?
ਕਦੇ ਵੀ ਨਹੀਂ। ਮੈਂ ਫੇਰ ਕਿਹਾ, ਮੈਂ ਯਾਰ ਇਹ ਲੋਕੀ ਨਾਲ ਬਕਵਾਸ ਕਰਦੇ, ਮੈਂ ਚੱਲ ਘਰੇ ਆਉਂਦਾ ਜਾਂਦਾ। ਫਿਰ ਮੈਂ ਉਹਨੂੰ ਵੀ ਕਿਹਾ, ਮੈਂ ਘਰੇ ਨਾ ਆਇਆ ਕਰ ਸਾਡੇ, ਵੀ ਜੇ ਲੋਕੀ ਗਲਤ ਆ ਤੇ ਨਾ ਤੂੰ ਗ- ਨਾ ਆਇਆ ਕਰ ਘਰੇ।
ਅੱਛਾ।
ਕਹਿੰਦਾ ਚੱਲ ਬਾਈ ਨਹੀਂ ਆਉਂਦਾ ਘਰੇ। ਮੈਨੂੰ ਪਤਾ ਨਹੀਂ ਸੀਗਾ ਵੀ ਇੰਸਟਾਗ੍ਰਾਮ ਤੇ ਗੱਲ ਇਹਨਾਂ ਦੀ ਹੁੰਦੀ। ਤੁਹਾਨੂੰ ਰਿਕਾਰਡਿੰਗਾਂ ਨਹੀਂ ਮੈਂ ਇੱਥੇ ਬੋਲ ਸਕਦਾ, ਜੋ ਜੋ ਮੈਂ ਸੁਣਿਆ।
ਹੂੰ।
ਬੁੱਗੇ ਲਾਓ ਜੀ ਤੁਸੀਂ, ਮੈਂ ਤਾਂ ਕੋਈ ਗੱਲ ਕੀਤੀ ਨਹੀਂ ਉਹਨਾਂ ਨੇ।
ਥੋੜੇ ਕੁਝ ਸਮਿਆਂ ਦੇ ਵਿੱਚ ਤੁਸੀਂ ਇੱਕ ਵੀਡੀਓ ਵਾਇਰਲ ਜ਼ਿਆਦਾ ਸੋਸ਼ਲ ਮੀਡੀਆ ਤੇ ਦੇਖਦੇ ਪਏ ਹੋ ਕਿ ਇੱਕ ਭਰਾ ਨੇ, ਇੱਕ ਵੀਰ ਨੇ ਜਿਹੜਾ ਹੈਗਾ ਆਪਣੀ ਹੀ ਘਰਵਾਲੀ ਨੂੰ ਆਪਣੇ ਹੀ ਸਕੇ ਚਾਚੇ ਦੇ ਪੁੱਤ ਦੇ ਨਾਲ ਤੋਰ ਦਿੱਤਾ, ਕਿਉਂਕਿ ਉਹਦੇ ਚਾਚੇ ਦੇ ਪੁੱਤ ਨਾਲ ਜਿਹੜੇ ਸੀ ਗਲਤ ਰਿਲੇਸ਼ਨ ਹੋ ਗਈ ਸੀ। ਬਾਈ ਦਾ ਜਿਗਰਾ ਦੇਖੋ ਵੀ ਆਪਦੇ ਘਰ ਵਾਲੀ ਨੂੰ ਆਪਦੇ ਸਕੇ ਚਾਚੇ ਦੇ ਪੁੱਤ ਨਾਲ ਤੋਰਨਾ, ਇਹ ਵੀ ਕਿਸੇ ਕਿਸੇ ਦੇ ਵਿੱਚ ਜਿਹੜਾ ਹੌਸਲਾ ਹੁੰਦਾ। ਬਾਕੀ ਪਰਿਵਾਰ ਟੁੱਟਿਆ, ਘਰ ਟੁੱਟਿਆ। ਬਾਈ ਦੇ ਦਿਲ ਦੇ ਵਿੱਚ ਪਤਾ ਨਹੀਂ ਕੀ ਕੀ ਸਵਾਲ ਉੱਠਦੇ ਨੇ, ਕਿਉਂਕਿ ਨਿੱਕੇ ਨਿੱਕੇ ਬੱਚਿਆਂ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਅੱਜ ਉਹ ਬਾਈ ਦੇ ਸਿਰ ਤੇ ਪੈ ਗਈ ਆ। ਅੱਜ ਉਸ ਨੌਜਵਾਨ ਨਾਲ ਅਸੀਂ ਗੱਲਬਾਤ ਕਰਨ ਦੇ ਲਈ ਪਹੁੰਚੇ ਹਾਂ ਵੀ ਕੀ ਗੱਲਬਾਤ ਬਣੀ ਕਿ ਜਿਹੜਾ ਘਰ ਦੇ ਵਿੱਚ ਇਦਾਂ ਦਾ ਮਾਹੌਲ ਬਣ ਗਿਆ। ਵੀਰੇ ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਤੁਹਾਡਾ?
ਜੱਸੀ ਹੈ ਮੇਰਾ ਨਾਮ।
ਜੱਸੀ ਨਾਮ।
ਹਾਂਜੀ।
ਕਿਹੜਾ ਪਿੰਡ ਆ ਤੁਹਾਡਾ ਬਾਈ?
ਮੇਰਾ ਪਿੰਡ ਭਗਵਾਨਪੁਰਾ ਜੀ, ਮਲੋਟ।
ਭਗਵਾਨਪੁਰਾ। ਬਾਈ ਤੁਹਾਡੀ ਵੀਡੀਓ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਤੁਸੀਂ ਆਪਣੀ ਹੀ ਪਤਨੀ ਨੂੰ ਆਪਣੇ ਸਕੇ ਚਾਚੇ ਦੇ ਪੁੱਤ ਨਾਲ ਤੋਰ ਦਿੰਦੇ ਹੋ।
ਹਾਂਜੀ।
ਕੀ ਗੱਲ ਬਣਦੀ ਹੈਗੀ ਆ ਕਿ ਐਡੀ ਮਜਬੂਰੀ ਬਣ ਗਈ? ਦੇਖੋ ਇੱਕ ਇਹ ਹੌਸਲਾ ਵੀ ਹੈ ਕਿਉਂਕਿ ਹਰ ਇੱਕ ਬੰਦਾ ਇਹ ਕੰਮ ਨਹੀਂ ਕਰ ਸਕਦਾ। ਕੀ ਗੱਲਬਾਤ ਬਣੀ ਹੈਗੀ ਕਿ ਕੀ ਮਜਬੂਰੀ ਬਣੀ ਕਿ ਤੁਹਾਨੂੰ ਆਪਦੇ ਘਰ ਨੂੰ ਉਹਦੇ ਨਾਲ ਤੋਰਨਾ ਪਿਆ?
ਮਜਬੂਰੀ ਤਾਂ ਇਹਦੇ ਚ ਕੀ ਕਹਿ ਸਕਦੇ ਹਾਂ, ਜਦੋਂ ਅਹ, ਬੰਦੇ ਨੇ ਸੁਧਰਨਾ ਹੀ ਨਹੀਂ ਗਈ।
ਹੂੰ।
ਚਲੋ ਚਲੋ ਇੱਕ ਵਾਰੀ ਮੈਨੂੰ ਨਹੀਂ ਪਤਾ ਗਲਤ ਹੈ ਜਾਂ ਸਹੀ, ਪਰ ਇੱਕ ਦੋ ਵਾਰੀ ਆਪਾਂ ਸਮਝਾਉਣ ਦੇ ਬਾਵਜੂਦ ਵੀ ਅਹ, ਨਹੀਂ ਸੁਧਰਦਾ ਨਾ ਕੋਈ, ਫਿਰ ਉਹ ਅੱਗੇ ਜਾ ਕੇ ਨਾ ਦੁੱਖ ਜ਼ਿਆਦਾ ਹੋ ਜਾਂਦਾ, ਨੁਕਸਾਨ ਦਾ ਘਰ ਬਣ ਜਾਂਦਾ ਉਹ ਚੀਜ਼ਾਂ, ਜਦੋਂ ਸਿਰ ਜ਼ਿਆਦਾ ਚੜ੍ਹ ਜੇ, ਪ੍ਰਵਾਨ ਹੋ ਜਾਏ ਨਾ ਸਿਰ ਤੋਂ, ਨੁਕਸਾਨ ਦਾ ਘਰ ਬਣ ਜਾਂਦਾ।
ਹੂੰ। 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 ਹੂੰ।
ਫਿਰ ਉਸ ਆਪਾਂ ਜ਼ਰੂਰੀ ਨੁਕਸਾਨ ਕਿਸੇ ਦਾ ਕਰਾਉਣਾ ਹੀ, ਤੇ ਫਿਰ ਮੈਂ ਭੇਜ ਦਿੱਤਾ ਜੀ, ਮੈਂ ਚੱਲ।
ਹੂੰ। ਅਹ ਤੁਸੀਂ ਅਹ, ਤੁਹਾਡੇ ਵਿਆਹ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਛੇ ਸਾਲ ਹੋ ਗਏ ਜੀ।
ਛੇ ਸਾਲ ਹੋ ਗਏ।
ਹਾਂਜੀ।
ਛੇ ਸਾਲਾਂ ਦੇ ਵਿੱਚ ਕਦੋਂ ਬਾਈ ਪਤਾ ਲੱਗਦਾ ਵੀ ਅਹ, ਉਹਦੇ ਨਾਲ ਗਲਤ ਰਿਲੇਸ਼ਨ ਹੁੰਦੇ ਦਾ?
ਕਦੇ ਵੀ ਨਹੀਂ,
ਪਤਾ ਹੀ ਨਹੀਂ ਲੱਗਿਆ, ਕਦੇ ਨਹੀਂ ਪਤਾ ਲੱਗਣ ਦਿੱਤਾ। ਫਿਰ ਪਤਾ ਕਦੋਂ ਲੱਗਦਾ ਤੁਹਾਨੂੰ?
ਕਦੇ ਯਕੀਨ ਸੀ ਇੰਨਾ। ਮੇਰੀ ਲਵ ਮੈਰਿਜ ਸੀ ਇਹਦੇ ਨਾਲ, ਮੇਰੀ ਲਵ ਮੈਰਿਜ ਆ।
ਅੱਛਾ, ਲਵ ਮੈਰਿਜ ਕਰਾਈ ਸੀ ਤੁਸੀਂ?
ਅਮ ਯਕੀਨ ਹੀ ਮੈਨੂੰ ਇਹਦੇ ਤੇ ਇੰਨਾ ਸੀ ਕਿ ਅਮ ਕੋਈ ਇਹਦੇ ਬਾਰੇ ਕੁਝ ਕਹਿੰਦਾ ਸੀ, ਮੈਨੂੰ ਉਹ ਗਲਤ ਲੱਗਦਾ ਸੀ, ਇਹ ਨਹੀਂ।
ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੇ ਸੀ।
ਵਿਸ਼ਵਾਸ ਅੱਖਾਂ ਬੰਦ ਕੀਤਾ ਜੀ, ਵਿਸ਼ਵਾਸ ਜਦੋਂ ਹੋਵੇ ਵਿਸ਼ਵਾਸ ਜੀ, ਜਦੋਂ ਲਾਈਫ ਪਾਰਟਨਰ ਆ, ਚਲੋ ਨਾ ਅਕਸ- ਅਕਸਰ ਮੇਰੇ ਨਾਲ ਘਰਦਿਆਂ ਨਾਲ ਲੜ ਕੇ ਆਈ ਆ, ਪਤਾ ਨਹੀਂ ਕੀ ਕੋਈ ਦੁੱਖ ਝੱਲ ਕੇ ਮੇਰੇ ਨਾਲ ਆਈ ਸੀ, ਤੇ ਉਹ ਚੀਜ਼ਾਂ ਆਟੋਮੈਟਿਕ ਵਿਸ਼ਵਾਸ ਜਗਾਉਂਦੀਆਂ।
ਹੂੰ। ਬਿਲਕੁਲ। ਹੂੰ, ਬਿਲਕੁਲ।
ਉਹ ਚੀਜ਼ਾਂ ਵਿਸ਼ਵਾਸ ਜਗਾਉਂਦੀਆਂ ਵੀ ਆਟੋਮੈਟਿਕ ਵੀ ਹਾਂ ਨਹੀਂ ਇਹ ਜਨਾਨੀ ਮੇਰੇ ਪਿੱਛੇ ਆਈ ਹੈ, ਇਹ ਥੋੜੀ ਇੰਝ ਹੋਊਗੀ।
ਹੂੰ। ਵੀ ਜਦੋਂ ਆਪਦੇ ਮਾਂ ਪਿਓ ਨਾਲ ਲੜ ਕੇ ਆਈ ਆ, ਟੁੱਟ ਕੇ ਆਈ ਆ।
ਸਾਰਾ ਕੁਝ ਜੀ, ਬੜਾ ਕੁਝ ਸੀ ਉਹਦੇ ਵ- ਪਿੱਛੇ, ਫੈਮਿਲੀ 'ਚ ਹੋਰ ਸਿਸਟਮ ਸੀ ਇਹਦੇ।
ਜੀ। ਹੂੰ।
ਤੇ ਉਸ ਤੋਂ ਬਾਅਦ ਸਾਡਾ ਚਲੋ ਪਤਾ ਲੱਗਿਆ, ਕਿਸੇ ਨੇ ਦੱਸਿਆ ਮੈਨੂੰ, ਕਹਿੰਦਾ ਯਾਰ ਉਹ ਮੁੰਡਾ ਆਉਂਦਾ ਤੁਹਾਡੇ ਘਰੇ, ਠੀਕ ਨਹੀਂ ਹੈਗਾ।
ਹੂੰ।
ਮੈਨੂੰ ਉਹਦੇ ਤੇ ਵੀ ਬਹੁਤ ਯਕੀਨ।
ਆਪਦੇ ਚਾਚੇ ਦੇ ਪੁੱਤ ਤੇ।
ਚਾ ਉਹ ਯਕੀਨ ਤਾਂ ਆਫ ਕੋਰਸ ਹੋਊਗਾ ਹੀ ਭਰਾ, ਚਲੋ ਸਾਰੇ ਚਾਚੇ ਤਾਇਆਂ ਦੇ ਆ। ਉਹ ਤੇ ਮੈਨੂੰ ਯਕੀਨ ਵਾਧੂ, ਮੈਂ ਕਿਹਾ ਨਹੀਂ ਇਹ ਨਹੀਂ ਹੋਣਾ।
ਹੂੰ। ਹੂੰ।
ਉਹ ਇਹ ਤੋਂ ਦੁੱਗਣਾ ਤੇ ਯਕੀਨ, ਮੈਂ ਜੇ ਉਹ ਗਲਤ ਹੋਇਆ ਨਾ ਤੇ ਇਹਨੂੰ ਥੱਪੜ ਮਾਰੂਗੀ ਇਹ।
ਹੂੰ।
ਮੈਂ ਮੈਂ ਦਿਮਾਗ ਕਿੰਨਾ ਗਰਮ ਹੋ ਗਿਆ, ਗੁੱਸਾ ਆਇਆ, ਮੈਂ ਘਰੇ ਸੱਦ ਲਿਆ ਦੋਵਾਂ ਨੂੰ।
ਹੂੰ।
ਮੈਂ ਯਾਰ ਇਹ ਤੇਰੇ ਬਾਰੇ ਲੋਕਾਂ ਨੂੰ ਇਹ ਗੱਲਾਂ ਕਹਿ ਰਹੇ, ਆਪਣਾ ਮਹੱਲਾ ਸਾਰਾ ਕਹਿ ਰਿਹਾ ਤੁਹਾਡੇ ਦੋਵਾਂ ਬਾਰੇ, ਮੈਨੂੰ ਤੁਸੀਂ ਦੱਸੋ, ਜੇ ਤਾਂ ਬਈ ਗੁੱਸਾ ਨਾ ਕਰੋ ਜੇ ਮੇਰੀ ਗੱਲ ਤਾਂ, ਮੈਂ ਕਿਹਾ ਵੀ ਜੇ ਤਾਂ ਤੁਹਾਨੂੰ ਲੱਗਦਾ ਤੁਸੀਂ ਗਲਤ ਹੋ ਤੇ ਫਿਰ ਵੀ ਮੈਂ ਨਹੀਂ ਰੱਖਣੀ ਇਹਨੂੰ, ਟਾਉਂ ਤੈਨੂੰ ਲਿਜਾਣੀ ਪੈਣੀ ਹੈ।
ਹੂੰ।
ਓ ਯਾਰ ਤੂੰ ਮੈਨੂੰ ਕਹਿਣ ਲੱਗ ਪਿਆ, ਤੂੰ ਯਾਰ ਲੋਕਾਂ ਪਿੱਛੇ ਲੱਗ ਗਿਆ, ਮੈਂ ਇਹਦੇ ਨਾਲ ਜਮਾਂ ਨਹੀਂ ਗਲਤ ਹੈਗਾ ਜਾਂ ਕੁਛ ਵੀ, ਮੇਰੀ ਭੈਣ ਆ ਕਹਿੰਦਾ ਇਹ ਤਾਂ, ਮੇਰੀ ਮਾਂ ਕਹਿੰਦਾ, ਮੇਰੀ ਭੈਣ ਕਹਿੰਦਾ, ਇਹਦੇ ਨਾਲ ਇਹਦੇ ਨਾਲ ਕੁਛ ਕਰੂੰਗਾ, ਇਹ ਤੋਂ ਪਹਿਲਾਂ ਆਪਣੀ ਭੈਣ ਨਾਲ ਕੁਛ ਕਰੂੰਗਾ।
ਹੂੰ। ਅੱਛਾ। ਐਡੀ ਵਰਡਿੰਗ ਕਹਿਤੀ ਉਹਨੇ।
ਵਰਡਿੰਗ ਕਹੀ ਆ, ਸਾ- ਮੇਰੇ ਮੂੰਹ ਤੇ ਕਹੀ ਆ।
ਅੱਛਾ।
ਫਿਰ ਯਕੀਨ ਆ ਗਿਆ। ਉਹ ਕਹਿੰਦੀ ਤੂੰ ਪਾਗਲ ਹੋਇਆ, ਕਹਿੰਦੀ ਲੋਕਾਂ ਪਿੱਛੇ ਲੱਗੀ ਜਾਂਦਾ, ਕਹਿੰਦੀ ਤੇ ਕਹਿੰਦੀ ਯਾਰ, ਕਹਿੰਦੀ ਜਵਾਕ ਆ, ਕਹਿੰਦੀ
ਹੂੰ। ਅੱਛਾ।
ਕਹਿੰਦੀ ਆਪਣੇ ਕਾਰਤਿਕ ਵਰਗਾ ਤਾਂ ਹੈਗਾ, ਕਹਿੰਦੀ ਮੁੰਡੇ ਦਾ ਬੇਟੇ ਦਾ ਨਾਂ ਕਾਰਤਿਕ ਆ ਨਾ।
ਅੱਛਾ। ਹੂੰ।
ਮੈਂ ਫੇਰ ਕਿਹਾ, ਮੈਂ ਯਾਰ ਇਹ ਲੋਕੀ ਨਾਲ ਬਕਵਾਸ ਕਰਦੇ, ਮੈਂ ਚੱਲ ਘਰੇ ਆਉਂਦਾ ਜਾਂਦਾ। ਫਿਰ ਮੈਂ ਉਹਨੂੰ ਵੀ ਕਿਹਾ, ਮੈਂ ਘਰੇ ਨਾ ਆਇਆ ਕਰ ਸਾਡੇ, ਵੀ ਜੇ ਲੋਕੀ ਗਲਤ ਆ ਤੇ ਨਾ ਤੂੰ ਗ- ਨਾ ਆਇਆ ਕਰ ਘਰੇ।
ਅੱਛਾ।
ਕਹਿੰਦਾ ਚੱਲ ਬਾਈ ਨਹੀਂ ਆਉਂਦਾ ਘਰੇ ਯਾਰ ਮੈਂ।
ਹੂੰ।
ਚਲੋ ਜੀ ਗੱਲ ਹੋ ਗਈ, ਟਾਈਮ ਪਿਆ ਥੋੜਾ ਜਿਹਾ, ਚਲੋ ਵਧੀਆ। ਮੈਨੂੰ ਮੈਨੂੰ ਪਤਾ ਨਹੀਂ ਸੀਗਾ ਵੀ ਇੰਸਟਾਗ੍ਰਾਮ ਤੇ ਗੱਲ ਇਹਨਾਂ ਦੀ ਹੁੰਦੀ ਪਈ ਹੈ।
ਅੱਛਾ, ਇੰਸਟਾਗ੍ਰਾਮ ਤੇ ਗੱਲ ਕਰਦੇ ਸੀ।
ਗੱਲ ਕਰਦੇ ਇੰਸਟਾਗ੍ਰਾਮ ਤੇ।
ਹੂੰ।
ਉਹਨੂੰ ਤਾਂ ਚਲ ਬਲੌਕ ਕਰਵਾਤਾ ਮੈਂ, ਚੱਲ ਛੱਡ ਯਾਰ, ਜਦੋਂ ਮੈਂ ਲੋਕੀ ਗੱਲਾਂ ਬਣਾਉਂਦੇ ਨਾ, ਮੈਂ ਕਿਹਾ ਆਪਣੀ ਮੈਂ ਸਾਰੇ ਦੀ ਵਿਗੜੂਗੀ ਯਾਰ, ਆਪਣੇ ਨਾਲ ਵਧੀਆ ਬਣੀ ਇੱਕ ਦੂਜੇ ਦੀ, ਆਪਾਂ ਆਉਣੇ ਜਾਣੇ ਘਰੇ ਹਨਾ, ਵਿਗੜੂਗੀ ਮਾੜੀ ਜੀ ਗੱਲ ਤੋਂ ਐਵੇਂ ਵੀ ਗਏ ਸ਼ੱਕ ਦਿਮਾਗ 'ਚ ਪੈ ਹੀ ਜਾਂਦਾ।
ਹੂੰ।
ਇਹਨੇ ਨਾ ਰਿਕਾਰਡਿੰਗ ਭੇਜੀ, ਕਹਿੰਦਾ ਹੈਲੋ ਯਾਰ, ਕਹਿੰਦਾ ਦੂਜੇ ਫੋਨ ਤੇ ਫੋਨ ਲਾ।
ਹੂੰ।
ਉਹ ਮੇਰੇ ਨਾਲ ਕਲੈਪ ਆ ਵੀਡੀਓ, ਉਹ ਆਈਡੀ।
ਅੱਛਾ।
ਉਹ ਮੈਂ ਨਾ ਜਦੋਂ ਕੁਦਰਤੀ ਮੈਂ ਇੰਸਟਾਗ੍ਰਾਮ ਖੋਲੀ ਖੜਾ ਸੀ, ਜਦੋਂ ਉਹ ਵੀਡੀਓ ਉਹ ਆਈ।
ਮੈਸੇਜ ਆਇਆ।
ਹਾਂਜੀ, ਇਹ ਕਰਦਾ ਸੀ ਯਾਨੀ ਕਿ ਮੈਸੇਜ ਭੇਜ ਕੇ ਡਿਲੀਟ ਕਰ ਦਿੰਦੇ ਸੀਗੇ।
ਦੇਖ ਕੇ।
ਹਾਂ, ਹੁਣ ਇੰਨਾ ਤਾਂ ਮੇਰੇ ਕੋਲ ਟਾਈਮ ਹੈ, ਤੁਸੀਂ ਵੇਖੀ ਜਾਂਦੇ ਹੋ, ਅੱਜ ਤੁਸੀਂ ਇੱਥੇ ਮੇਰੇ ਕੰਮ ਤੇ ਆਏ ਵੀ ਇਹਨਾਂ ਕਿੰਨਾ ਮੋਬਾਈਲ ਕੱਢਣ ਦਾ ਟਾਈਮ ਆ।
ਹੂੰ। ਬਿਲਕੁਲ। ਬਿਲਕੁਲ।
ਤੇ ਇਹ ਵੇਖ ਕੇ ਡਿਲੀਟ ਕਰਦਾ ਸੀ। ਉਹ ਮੈਨੂੰ ਆ- ਉਹ ਕੁਦਰਤੀ ਮੈਂ ਸੁਣੀ ਨਾ ਆਵਾਜ਼, ਮੈਨੂੰ ਆਵਾਜ਼ ਉਹਦੀ ਲੱਗੀ, ਮੈਂ ਚੱਕ ਕੇ ਫੋਰਵਰਡ ਕੀਤੀ ਆਪਦੇ ਵਾਲੇ ਪਾਸੇ ਕਰ ਲਈ ਮੈਂ, ਸਕਰੀਨਸ਼ਾਟ ਵੀ ਲੈ ਲਿਆ ਵੀ ਆਇਆ।
ਨਾਲ ਦੀ ਨਾਲ ਕਰ ਲਿਆ। ਹੂੰ।
ਮੈਂ ਘਰੇ ਚਲਾ ਗਿਆ।
ਹੂੰ।
ਉਹ ਬ- ਉਹ ਮੁੰਡਾ ਗਲੀ 'ਚ ਫਿਰਦਾ ਸੀਗਾ ਹਾਂ, ਉਹਨੂੰ ਪਤਾ ਨਹੀਂ ਲੱਗਿਆ ਵੀ ਮੈਂ ਆਈ ਜਾਂ ਅੱਜ ਕਿਵੇਂ, ਮੈਨੂੰ ਨਹੀਂ ਪਤਾ ਚੀਜ਼ ਦਾ।
ਉਸ ਵਕਤ।
ਉਹ ਜਦੋਂ ਮੈਂ ਆਇਆ ਤੁਰਨ ਲੱਗ ਪਿਆ, ਮੋਟਰਸਾਈਕਲ ਤੇ ਅਹ, ਜਾਣ ਲੱਗ ਪਿਆ। ਮੈਂ ਆਵਾਜ਼ ਮਾਰੀ, ਮੈਂ ਇਹ ਗੱਲ ਸੁਣੋ ਰੇ।
ਹੂੰ
ਉਹਨੂੰ ਆ ਗਿਆ, ਉਹਨੂੰ ਨਹੀਂ ਪਤਾ ਲੱਗਿਆ ਵੀ ਕਿਉਂ ਆਇਆ ਕਿਉਂ ਨਹੀਂ। ਤੇ ਪਤਾ ਇਹਨੂੰ ਕੀ ਸ਼ੱਕ ਹੋ ਗਿਆ ਕਿ ਵੀ ਘਰੇ ਕਲੇਸ਼ ਪਊਗਾ ਇਹਨਾਂ ਦਾ, ਕਿਵੇਂ ਪਊਗਾ।
ਹੂੰ।
ਨਹੀਂ ਸੱਚ, ਮੈਂ ਘਰੇ ਸਿੱਧਾ ਵੜਿਆ, ਮੈਂ ਤਾਂ ਫੋਨ ਖੋਇਆ।
ਤੁਸੀਂ ਆਪਦੇ ਟਾਈਮ ਤੋਂ ਉਸ ਦਿਨ ਪਹਿਲਾਂ ਜਾ ਵੜੇ, ਜਲਦੀ ਜਾ ਵੜੇ?
ਉਹੀ ਟਾਈਮ ਗਿਆ ਸੀਗਾ, ਟਾਈਮ ਮੇਰਾ ਉਹੀ ਸੀਗਾ।
ਅੱਛਾ, ਟਾਈਮ ਉਹੀ ਗਿਆ ਸੀ। ਹੂੰ
ਤੇ ਉਹਨੂੰ ਉਹ ਲੱਗਿਆ ਨਾ ਵੀ ਉਹ ਤਾਂ ਚਲਾ ਗਿਆ, ਹੁਣ ਕਿਹੜਾ ਆਉਣਾ, ਤੇ ਮੈਂ ਉਵੇਂ ਵਾਪਸ ਚਲਾ ਗਿਆ।
ਹੂੰ
ਮਿੰਟ ਜੋ ਮੈਂ ਜਦੋਂ ਰਿਕਾਰਡਿੰਗ ਸੁਣੀ, ਮੈਂ ਉਵੇਂ ਵਾਪਸ ਚਲਾ ਗਿਆ। ਮੈਂ ਮੇਰੇ ਨਾਲ ਦਾ ਮੁੰਡਾ ਨੇ, ਮੈਂ ਕਿਹਾ ਤੂੰ ਰਹਿ, ਮੈਂ ਕਿਹਾ ਮੈਂ ਆਉਣਾ।
ਹੂੰ ਹੂੰ
ਵਾਪਸ ਚਲਾ ਗਿਆ। ਉਹ ਜਾ ਕੇ ਵੇਖਿਆ, ਪਹਿਲਾਂ ਤਾਂ ਮੈਂ ਜਾ ਕੇ ਜਦੋਂ ਵੇਖਿਆ, ਮੈਂ ਤਾਂ ਫੋਨ ਖੋਇਆ।
ਹੂੰ।
ਫੋਨ ਖੋਇਆ ਤੇ ਫੋਨ ਦੇ ਵਿੱਚ ਕੁਝ ਵੀ ਨਹੀਂ, ਡਿਲੀਟ ਕੀਤਾ ਹੋਇਆ ਸੀਗਾ।
ਡਿਲੀਟ ਕਰਤਾ ਸਾਰਾ।
ਮੇਰੇ ਕੋਲ ਤਾਂ ਸਕਰੀਨਸ਼ਾਟ ਪਏ ਸੀਗੇ।
ਹੂੰ।
ਚਲੋ ਹੋ ਗਿਆ, ਸਾਡਾ ਝਗੜਾ ਹੋ ਗਿਆ, ਅਸੀਂ ਲੜਨ ਲੱਗ ਪਏ ਇੱਕ ਦੂਜੇ ਨਾਲ।
ਜੀ।
ਉਹ ਕਹੇ ਮੈਂ ਗਲਤ ਨਹੀਂ ਹੈਗੀ, ਤੂੰ ਗਲਤ ਹੈ, ਤੂੰ ਉਹ ਆ, ਇਹ ਆ, ਉਹ ਆ, ਕੰਮ ਚੱਲ ਪਿਆ ਸਾਰਾ ਵਾਹ ਵਾਹ ਹੋ ਗਿਆ ਜੀ।
ਹੂੰ।
ਮੈਂ ਉਵੇਂ ਹੀ ਗੁੱਸੇ ਦਾ ਮਾਰਾ ਬਾਹਰ ਆ ਗਿਆ। ਉਹ ਬਾਹਰ ਖੜਿਆ ਸੀਗਾ, ਬਾਹਰ ਖੜਾ ਸੀ, ਉਹ ਨਾ ਡਿਲੀਟ ਕਰਨ ਲੱਗਾ ਉਹ ਰਿਕਾਰਡਿੰਗਾਂ।
ਅੱਛਾ, ਉਹ ਬਾਹਰ ਖੜਾ ਦੇਖੀ ਜਾਂਦਾ ਸੀ।
ਮੈਂ ਫੋਨ ਖੋਲਿਆ, ਹਜੇ ਮੈਨੂੰ ਨਹੀਂ ਪਤਾ ਕੁਝ ਡਿਲੀਟ ਕਰਤੀਆਂ ਹੋਣ ਜਾਂ ਕੋਈ ਕਰਨੀਆਂ ਹੋਣ ਹਨਾ। ਮੈਂ ਫੋਨ ਖੋਇਆ, ਜਾ ਕੇ ਰਿਕਾਰਡਿੰਗਾਂ ਸੁਣੀਆਂ, ਬਸ ਤੁਹਾਨੂੰ ਰਿਕਾਰਡਿੰਗਾਂ ਨਹੀਂ ਮੈਂ ਇੱਥੇ ਬੋਲ ਸਕਦਾ ਜੋ ਜੋ ਮੈਂ ਸੁਣਿਆ।
ਹੂੰ
ਬੁੱਗੇ ਲਾਓ ਜੀ ਤੁਸੀਂ, ਮੈਂ ਤਾਂ ਕੋਈ ਗੱਲ ਕੀਤੀ ਨਹੀਂ ਉਹਨਾਂ ਨੇ, ਨਹੀਂ ਕੋਈ ਗੱਲ ਕਰ ਰਹੇ ਬੁੱਗਾ ਮੇਰਾ ਜਾਨੂ ਨਾ ਮੇਰੀ ਤੂੰ ਖਾਨ ਆਹ ਹਾਂ, ਜਿਵੇਂ ਹਸਬੈਂਡ ਵਾਈਫ ਕਰਦੇ ਜੋ ਜੋ ਪਹਿਲਾਂ ਮੈਂ ਖੁਦ ਕਰਦਾ ਰਿਹਾ ਬਈ ਹਨਾ, ਮੇਰੀ ਲਵ ਸੀ, ਮੈਰਿਜ ਸੀ, ਮੈਂ ਖੁਦ ਪਹਿਲਾਂ ਜੋ ਸਾਲ ਪਹਿਲਾਂ ਆਪਣਾ ਰਿਲੇਸ਼ਨ 'ਚ ਮੈਂ ਗੱਲਾਂ ਕਰਦਾ ਰਿਹਾ, ਉਹ ਚੀਜ਼ਾਂ ਸੇਮ।
ਹੂੰ। ਜਿਵੇਂ ਇੱਕ ਹਸਬੈਂਡ ਵਾਈਫ ਆਪਸ ਵਿੱਚ ਗੱਲ। ਜੀ।
ਫਿਰ ਉਹਨੂੰ ਕੁਝ ਪਰਸਨਲੀ ਗੱਲਾਂ ਕਹਿ ਰਹੀ ਉਹ, ਮੈਨੂੰ ਮਾੜਾ ਚੰਗਾ ਕਹਿ ਰਹੇ ਨੇ ਦੋਵੇਂ ਜਣੇ,
ਤੁਹਾਨੂੰ ਹੀ ਵੰਡੀ ਜਾਂਦੀ ਸੀ।
ਮੈਨੂੰ ਭੰਡੀ ਜਾਂਦੇ ਆ। ਇਹਨੂੰ ਕਹੀ ਜਾਂਦਾ ਤਾਂ ਬਾਹਰ ਮਾੜਾ ਕਹਿੰਦਾ, ਉਸ ਕੁੜੀ ਨਾਲ ਗਲਤ ਹੈ, ਉਸ ਕੁੜੀ ਨਾਲ ਗਲਤ ਹੈ, ਉਹ ਤਾਂ ਉਹਨੂੰ ਕਹੀ ਜਾਂਦਾ, ਉਹ ਵੀ ਕਹੀ ਜਾਂਦੀ, ਉਹ ਬਹੁਤ ਜ਼ਿਆਦਾ ਗੰਦੇ ਸ਼ਬਦ ਵਰਤ ਰਹੀ ਉਸ ਅਹ, ਉਹਨਾਂ ਵਿੱਚ।
ਹੂੰ।
ਹਾਂ, ਕੁਛ ਮੈਂ ਡਿਲੀਟ ਵੀ ਰਿਕਾਰਡਿੰਗਾਂ ਕੀਤੀਆਂ ਉਹਦੇ ਵਿੱਚੋਂ, ਰੱਖੀਆਂ ਨਹੀਂ, ਮੈਂ ਕੋਲ ਡਿਲੀਟ ਕਰਤੀਆਂ ਮੈਂ।
ਰਿਕਾਰਡਿੰਗਾਂ ਦੇ ਵਿੱਚ। ਹੂੰ ਹੂੰ
ਕੁਛ ਮੈਂ ਉਹਦੇ ਫੋਨ 'ਚ ਵੀ ਉਹ ਸਵੈਪ ਕਰ ਲਈਆਂ ਸੀਗੀਆਂ।
ਹੂੰ
ਉਹ ਬਾਹਲੀਆਂ ਤੇ ਫਿਰ ਬਾਹਲਾ ਹੀ ਹੋ ਜਾਣਾ ਸੀ, ਮੈਂ ਛੱਡ ਪਰੇ। ਜਦੋਂ ਲੋਕਾਂ ਨੂੰ ਪਤਾ ਲੱਗ ਹੀ ਗਿਆ, ਮੈਨੂੰ ਤਾਂ ਐਂ ਸੀ ਬਸ ਮੈਂ ਪਿੰਡ ਵਾਲੇ ਇਕੱਠੇ ਕੀਤੇ ਹੋਏ ਆ ਮੈਂਬਰ ਸਰਪੰਚ, ਇਹਨਾਂ ਵਿੱਚ ਮੈਂ ਸੁਣਾਤੀਆਂ, ਜੋ ਇੱਕ ਦੋ ਰਿਕਾਰਡਿੰਗਾਂ ਨਹੀਂ ਸੁਣਾਉਣੀਆਂ ਵੀ ਚਲੋ ਜਿਹੜੇ ਮੇਨ ਮੇਨ ਜੀਆਂ ਸੀਗੀਆਂ ਸੁਣਾਤੀਆਂ, ਤੇ ਮੈਂ ਚਲੋ ਆਪਦਾ ਜਾਨ ਦੇ ਖੁਸ਼ ਰਹਿਣਾ, ਉਹਦਾ ਆਪਾਂ ਕੀ ਲੈਣਾ ਦੇਣਾ ਇਹਨਾਂ ਤੋਂ। ਵੀ ਜਿਹੜੀ ਜਨਾਨੀ ਆਪਦੀ ਹੋਈ ਨਹੀਂ, ਫਿਰ ਉਹ ਕੀ ਫਾਇਦਾ ਐਵੇਂ ਉਹਦੇ ਪਿੱਛੇ ਲੜਨ ਦਾ।
ਹੂੰ। ਬਈ ਅੱਜ ਕਿਤੇ ਨਾ ਕਿਤੇ ਵਿਸ਼ਵਾਸ ਉੱਠ ਗਿਆ ਲਵ ਮੈਰਿਜ ਵਾਲਿਆਂ ਦਾ ਵੀ। ਦੇਖੋ ਹਨਾ, ਕਿੱਥੇ ਲੜ ਕੇ ਆਏ ਹਨਾ, ਇੱਕ ਦੂਜੇ ਨਾਲ ਦੁਸ਼ਮਣੀਆਂ ਪਾਈਆਂ, ਰਿਸ਼ਤੇਦਾਰੀਆਂ ਨਾਲ ਵੀ ਪਈਆਂ ਹੋਣੀਆਂ ਵੀਰੇ ਦੁਸ਼ਮਣੀਆਂ ਹਨਾ।
ਹੈਂ, ਪਈਆਂ ਪਈਆਂ ਜੀ।
ਅੱਜ ਐਡਾ ਵੱਡਾ ਤੁਸੀਂ ਆਪਦੇ ਹੱਥੀਂ ਲਵ ਮੈਰਿਜ ਕਰਵਾ ਕੇ ਤੁਸੀਂ ਅੱਜ ਆਪਦੇ ਸਕੇ ਚਾਚੇ ਦੇ ਪੁੱਤ ਨਾਲ ਤੋਰਤੀ ਹਨਾ, ਇੱਕ ਗਲਤ ਹੋਣ ਸਕਾ ਜੀ।
ਸਕਿਆਂ ਆਪਣੇ ਸਕਿਆਂ ਚੋਂ ਨਹੀਂ ਸੀਗਾ, ਜਿਵੇਂ ਘਰਾਂ ਚੋਂ ਸੀਗੇ, ਘਰਾਂ ਚੋਂ ਸੀ ਵੀ ਚਾਚੇ ਤਾਏ ਸੀ, ਪਰ ਉਹਨਾਂ ਨਾਲ ਵਧੀਆ ਰਿਲੇਸ਼ਨ ਸੀਗੇ, ਆਉਣ ਜਾਣ ਬਹੁਤ ਵਧੀਆ ਸੀਗਾ।
ਹੂੰ। ਘਰਾਂ ਦੇ ਵਿੱਚੋਂ ਸੀ। ਹੂੰ
ਮੇਰੇ ਚਾਚੇ ਤਾਏ ਮੇਰੇ ਨਾਲ ਇਸ ਗੱਲੋਂ ਖਫਾ ਸੀਗੇ, ਤੂੰ ਇਹ ਨਹੀਂ ਲੈ ਕੇ ਆਉਣੀ।
ਹੂੰ।
ਅਸੀਂ ਲੜ ਪਏ, ਮੈਂ ਵਿਗਾੜ ਲਈ ਉਹਨਾਂ ਨਾਲ।
ਅੱਛਾ।
ਮੇਰੇ ਸਕਿਆਂ ਨਾਲ ਮੈਂ ਵਿਗਾੜ ਲਈ ਵੀ ਅਸੀਂ, ਉਹ ਕਹਿੰਦੇ ਇਹ ਨਹੀਂ ਲੈ ਕੇ ਆਉਣੀ, ਮੈਂ ਇਹ ਲੈ ਕੇ ਆਉਣੀ ਮੈਂ।
ਹੂੰ।
ਉਹਨਾਂ ਨਾਲ ਮੇਰੀ ਵਿਗੜ ਗਈ।
ਅੱਜ ਕਿਤੇ ਨਾ ਕਿਤੇ ਲੱਗਦਾ ਵੀ ਜਿਹਦੇ ਕਰਕੇ ਮੈਂ ਆਪਦੇ ਰਿਸ਼ਤੇਦਾਰਾਂ ਨਾਲ ਟੁੱਟੇ ਸੀ, ਅੱਜ ਉਹ ਮੇਰੀ ਵੀ ਨਹੀਂ ਗੱਲ।
ਨਹੀਂ, ਉਹ ਆਏ, ਮੇਰੇ ਆਏ, ਮੇਰੀ ਵੱਡੀ ਭਾਬੀ ਆਈ ਹੈ, ਮੇਰੀ ਤਾਈ ਆਈ ਹੈ, ਚਾਚੀਆਂ ਆਈਆਂ, ਯਾਨੀ ਕਿ ਉਹ ਦੁੱਖ ਲੱਗਦਾ ਜਦੋਂ ਆ ਕੇ ਉਹ ਰੋਣ ਲੱਗੀਆਂ ਗਲੇ ਲਾ ਕੇ, ਉਹ ਉਹ ਵੀ ਰੋਂਦਾ ਜੀ ਜਿਹਨੂੰ ਦੁੱਖ ਜ਼ਿਆਦਾ ਲੱਗਿਆ ਹੋਵੇ।
ਹੂੰ। ਹੂੰ। ਬਾਈ ਫਿਰ ਉਦੋਂ ਆਏ ਨਹੀਂ ਫੀਲ ਹੋਇਆ ਵੀ ਆਪਣੇ ਆਪਣੇ ਹੀ ਹੁੰਦੇ ਆ?
ਫੀਲ ਤਾਂ ਹੁੰਦਾ ਹੀ, ਹੁਣ ਹੁੰਦਾ ਹੁਣ ਤੱਕ।
ਫਿਰ ਵੀਰੇ ਜਦੋਂ ਇੰਨੀ ਗੱਲ ਬਣਦੀ ਆ ਤਾਂ ਆਪਾਂ ਸਹੁਰਿਆਂ ਨੂੰ ਦੱਸਦੇ ਆ ਵੀ ਤੁਹਾਡੀ ਕੁੜੀ ਨੇ ਆਹ ਕੰਮ ਕੀਤਾ, ਆਪਾਂ ਸਹੁਰੇ ਪਰਿਵਾਰ ਨੂੰ ਬੁਲਾਉਂਦੇ ਆ ਹਨਾ, ਫਿਰ ਉਹਨਾਂ ਤੱਕ ਗੱਲ ਪਹੁੰਚਦੀ ਕੀਤੀ?
ਕੀਤੀ ਪਹਿਲਾਂ ਫੋਨ ਉਹਨਾਂ ਨੂੰ ਲੈ ਸੀ ਮੈਂ ਵੀ ਤੁਸੀਂ ਆਓ, ਤੁਹਾਡੀ ਕੁੜੀ ਨੇ ਆਹ ਕੰਮ ਕਰਤਾ।
ਹੂੰ। ਹੂੰ।
ਉਹ ਕਹਿੰਦੇ ਅਸੀਂ ਨਹੀਂ।
ਇੱਕ ਰਿਕਾਰਡਿੰਗ ਹੈ ਤੁਸੀਂ ਫੜੀਆਂ ਸੀ ਕਿ ਕੁਝ ਹੋਰ ਵੀ ਕਦੇ ਕੋਈ ਅੱਗੇ ਪਿੱਛੇ ਕੋਈ ਹੋਰ ਕੁਝ?
ਕਦੇ ਅੱਗੇ ਪਿੱਛੇ ਉਹੋ ਜਿਹੀ ਕੋਈ ਨੌਬਤ ਹੀ ਨਹੀਂ ਸੀਗੀ। ਚੱਲ ਠੀਕ ਆ, ਘਰੇ ਆਉਂਦਾ ਸੀ, ਬੈਠਾ ਰਹਿੰਦਾ ਸੀਗਾ ਜੀ।
ਹੂੰ।
ਜਦੋਂ ਮਾਈਂਡ 'ਚ ਆਪਣੀ ਚੀਜ਼ ਹੀ ਨਹੀਂ ਗਲਤ ਇਹਨਾਂ ਪ੍ਰਤੀ, ਮੈਂ ਜੋ ਭੈਣ ਭਰਾ ਜਾਂ ਜਵਾਕ ਹੈਗਾ, ਚੱਲ ਇਹਨੇ ਹਨਾ ਕੀ ਏਡਾ ਕਦਮ ਚੱਕਣਾ।
ਹੂੰ।
ਉਹ ਮੈਂ ਮੈਨੂੰ ਸਭ ਤੋਂ ਯਕੀਨ ਸੀ ਇਹ ਸੀਗਾ ਵੀ ਉਹ ਮੇਰੇ ਨਾਲ ਘਰਦਿਆਂ ਪਿੱਛੇ ਵਿਗਾੜ ਕੇ ਲੜ ਕੇ ਆਈ, ਇੰਨਾ ਕੁਛ ਕਰਕੇ ਆਈ ਉਹ।
ਹੂੰ। ਇੰਨਾ ਕੁਝ ਕਰਨ ਦੇ ਬਾਵਜੂਦ ਵੀ।
ਇੰਨਾ ਕੋਈ ਦੇ ਉਹਦੇ ਭਰਾ ਨੇ ਵੀ ਉਹਨੂੰ ਕੁੱਟਿਆ ਸੀ ਉਦੋਂ। ਉਸ ਟਾਈਮ ਮੇਰੇ ਨਾਲ ਸਾਰਿਆਂ ਨਾਲ ਵਿਗਾੜ ਕੇ ਮੇਰੇ ਨਾਲ ਤੁਰੀ ਉਹ, ਸਾਰਿਆਂ ਦੇ ਵਿੱਚ ਮੇਰਾ ਉਹਨੇ ਹੱਥ ਫੜਿਆ।
ਹੂੰ। ਹੂੰ।
ਉੱਥੇ ਵੀ ਸਾਡੀ ਪੰਚਾਇਤ ਜਦੋਂ ਹੋਈ ਆ, ਉੱਥੇ ਮੇਰਾ ਹੱਥ ਫੜਿਆ ਨੇ ਸਾਰਿਆਂ ਦੇ ਵਿੱਚ ਕਿ ਮੈਂ ਮੇਰੇ ਨਾਲ ਯਾਰ ਇਹ ਥੋੜੀ ਧੋਖਾ ਕਰੂਗੀ ਨਾਲ।
ਹੂੰ। ਹੂੰ, ਵੀ ਜਿਹਨੇ ਇੰਨੇ ਦੇ ਵਿੱਚ ਮੇਰਾ ਹੱਥ ਫੜ ਲਿਆ ਨਹੀਂ ਛੱਡੂਗੀ।
ਨਹੀਂ ਛੱਡੂ।
ਪਰ ਅੱਜ ਨਾ ਕਿਤੇ ਉਹ ਵਿਸ਼ਵਾਸ ਵੀ ਟੁੱਟ ਗਿਆ।
ਜਮਾਂ ਉਹ ਤਾਂ ਵਿਸ਼ਵਾਸ ਵਾਲਾ ਤਾਂ ਹੁਣ ਹੈ ਹੀ ਨਹੀਂ। ਹੁਣ ਜਿਵੇਂ ਕਈ ਕਹਿੰਦੇ ਪਏ ਚੱਲ ਅਹ ਇੱਕ ਫੋਨ ਆਇਆ ਰਿਸ਼ਤੇਦਾਰਾਂ ਤੋਂ ਜਾਂ ਕੁਛ ਵੀ, ਯਾਰ ਦੋਸਤ ਵੀ, ਤੂੰ ਟੈਨਸ਼ਨ ਨਾ ਲੈ, ਆਪਾਂ ਹੋਰ ਕਰਾਂਗੇ ਤੇਰਾ ਇਹ।
ਬਿਲਕੁਲ।
ਮੈਂ ਨਹੀਂ, ਹੁਣ ਨਹੀਂ।
ਹੂੰ। ਹੁਣ ਨੀ। ਕਿੰਨੇ ਬੱਚੇ ਵੀਰੇ ਤੁਹਾਡੇ?
ਮੇਰੇ ਦੋ ਬੱਚੇ ਜੀ।
ਕਿੰਨੀ ਕਿੰਨੀ ਏਜ ਦੇ?
ਅਹ ਬੇਟਾ ਬੇਟੀ ਆ। ਬੇਟੀ ਹੈਗੀ ਮੇਰੀ ਸਾਢੇ ਚਾਰ ਪੰਜ ਸਾਲ ਦੀ, ਪੌਣੇ ਪੰਜ ਸਾਲ ਦੀ ਅਜੇ, ਪੰਜ ਸਾਲ ਦੀ ਹੋ ਜੂਗੀ।
ਹੂੰ। ਹੂੰ।
ਤੇ ਅਹ ਕਾਕੂ ਦੋ ਕੁ ਸਾਲ ਦਾ ਹੈ ਜੀ।
ਦੋ ਸਾਲ ਦਾ।
ਹਾਂਜੀ।
ਕੀ ਕੰਮ ਕਰਦੇ ਤੁਸੀਂ?
ਗੱਡੀਆਂ ਦਾ ਕੰਮ ਹੈ।
ਗੱਡੀਆਂ ਦਾ ਕਾਰੋਬਾਰ ਵਧੀਆ ਸੀ?
ਕਾਰੋਬਾਰ ਠੀਕ ਹੈ ਜੀ, ਮੈਂ ਇੱਥੇ ਜੋਬ ਕਰਦਾ ਇਹਨਾਂ ਕੋਲੇ, ਬਾਈਆਂ ਕੋਲ ਲੱਗਿਆ ਹੋਇਆ।
ਹੂੰ।
ਬਾਈ ਵੀ ਸਾਥ ਦੇ ਰਿਹਾ ਵੀ ਬਾਈਆਂ ਨੂੰ ਚਲੋ ਹਾਲਾਤਾਂ ਦਾ ਪਤਾ।
ਹੂੰ।
ਅਹ ਵਧੀਆ, ਉਹ ਵੀ ਜ਼ਿਆਦਾ ਉਹ ਨਹੀਂ ਕਰਦੇ ਫੋਰਸ ਹਨਾ ਵੀ ਚੱਲ ਬੈਠਾ, ਟੈਨਸ਼ਨ ਉਹਨਾਂ ਨੂੰ ਪਤਾ, ਟੈਨਸ਼ਨ ਹੁੰਦੀ ਦਿਮਾਗ ਤੇ ਬੰਦੇ ਦੇ।
ਹੂੰ। ਕਈ ਜਨਾਨੀਆਂ ਦੀਆਂ ਵੀਡੀਓ ਵਾਇਰਲ ਹੁੰਦੀਆਂ, ਮੇਰੇ ਘਰ ਵਾਲਾ ਨਸ਼ੇ ਕਰਦਾ ਸੀ, ਮੇਰੀ ਕੁੱਟਮਾਰ ਕਰਦਾ ਸੀ, ਮੈਨੂੰ ਲੋਹੜੀ ਦੀਆਂ ਚੀਜ਼ਾਂ ਨਹੀਂ ਲਿਆ ਕੇ ਦਿੰਦਾ ਸੀ, ਮੈਨੂੰ ਇਹ ਨਹੀਂ ਲਿਆ ਕੇ ਦਿੰਦਾ ਸੀ। ਬਹੁਤ ਲੋਕ ਲੇਡੀਜ਼ ਦਾ ਸਟਾਫ ਮਤਲਬ ਕਿ ਸਾਥ ਦਿੰਦੇ ਆ ਵੀ ਇਹ ਮਜਬੂਰ ਹੋ ਕੇ ਗਲਤ ਹੋਈ। ਕੋਈ ਇਦਾਂ ਦਾ ਤਾਂ ਨਹੀਂ ਸੀ ਬਾਈ ਕੋਈ ਨਸ਼ੇ ਪੱਤੇ ਦਾ ਜਾਂ ਕੋਈ ਕੁੱਟਮਾਰ ਦਾ ਵੀ?
ਕਦੇ ਕੁਛ ਨਹੀਂ ਜੀ, ਕਦੇ ਨਸ਼ੇ ਪੱਤੇ ਵਾਲਾ। ਕੁੱਟਮਾਰ ਤਾਂ ਦੇਖੋ ਜੀ, ਕੁੱਟਮਾਰ ਉਦੋਂ ਹੀ ਹੁੰਦੀ ਜਨਾਨੀ ਦੀ ਜਦੋਂ ਜਨਾਨੀ ਗਲਤ ਹੋਵੇ।
ਹੂੰ।
ਹੁਣ ਆਪਾਂ ਮ- ਬੰਦਾ ਕੋਈ ਵੀ ਹੈ ਜੀ, ਬੰਦਾ ਘਰੇ ਇੱਜ਼ਤ ਹੀ ਭਾਲਦਾ, ਹੋਰ ਤਾਂ ਬੰਦੇ ਨੂੰ ਕੀ ਚਾਹੀਦਾ ਜੀ।
ਬਿਲਕੁਲ।
ਕਿਉਂਕਿ ਰੋਟੀ ਪਾਣੀ ਤਾਂ ਜਿੱਥੇ ਮਰਜ਼ੀ ਬਹਿ ਕੇ ਖਾ ਲੇ ਬੰਦਾ, ਘਰੇ ਉੱਥੇ ਹੀ ਜਾਂਦਾ ਜਿੱਥੇ ਇੱਜ਼ਤ ਬੰਦੇ ਨੂੰ ਇੱਜ਼ਤ ਚਾਹੀਦੀ ਹੁੰਦੀ ਘਰੇ ਆ ਕੇ ਵੀ ਕੰਮ ਤੋਂ ਗਿਆ ਤੇ ਘਰੇ ਇੱਜ਼ਤ ਮਿਲੇ।
ਹੂੰ।
ਜਦੋਂ ਕਿਤੇ ਨਾ ਕਿਤੇ ਇੱਜ਼ਤ ਨਹੀਂ ਮਿਲਦੀ, ਅਗਲਾ ਉਹਦਾ ਹੱਥ ਚੱਕਿਆ ਵੀ ਜਾਂਦਾ ਜੀ। ਇਹ ਤਾਂ ਨੋਰਮਲ ਜਿਹੀ ਗੱਲ ਹਰੇਕ ਘਰੇ ਇਹ ਤਾਂ ਕੋਈ ਕੋਈ ਵੱਡੀ ਗੱਲ ਨਹੀਂ।
ਹੂੰ।
ਤੇ ਹੱਥ ਚੱਕਿਆ ਜਾਂਦਾ ਤੇ ਉਦੋਂ ਬਾਅਦ ਇਹ ਨਹੀਂ ਵੀ ਆਪਾਂ ਕਦੇ ਉਹਨੂੰ ਕਦੇ ਗੁੱਸੇ ਹੋਣ ਦਿੱਤਾ ਜਾਂ ਕੁਛ ਵੀ, ਵਧੀਆ ਮਨਾਈਦਾ ਕਰੀਦਾ, ਕਿਉਂਕਿ ਇੰਨਾ ਵੀ ਨਹੀਂ ਹੱਥ ਚੱਕਿਆ ਚੱਕਿਆ ਕਦੇ ਮੈਂ ਵੀ ਓਵਰ ਹੀ ਹੋ ਜੇ ਕੰਮ।
ਹੂੰ। ਜਿਵੇਂ ਬਾਈ ਤੁਸੀਂ ਕਿਹਾ ਵੀ ਮੈਨੂੰ ਜਮਾਂ ਨਹੀਂ ਪਤਾ ਲੱਗਣ ਦਿੱਤਾ, ਉਹ ਤਾਂ ਚਲੋ ਤੁਹਾਨੂੰ ਇੰਸਟਾਗ੍ਰਾਮ ਤੋਂ ਪਤਾ ਲੱਗਦਾ, ਕੋਈ ਬਿਹੇਵੀਅਰ ਨਹੀਂ ਉਹਦਾ ਚੇਂਜ ਹੋਇਆ ਤੁਹਾਨੂੰ ਲੈ ਕੇ?
ਹੋਇਆ ਚੇਂਜ ਚੇਂਜ ਹੋਇਆ ਸੀਗਾ ਜੀ।
ਕਿੱਦਾਂ ਦਾ ਹੋਇਆ ਸੀ?
ਚੇਂਜ ਬੋਲਣ ਗਲਤ ਲੱਗ ਗਈ ਸੀ ਮੈਨੂੰ।
ਹੂੰ।
ਮੈਨੂੰ ਬੋਲਣ ਗਲਤ ਲੱਗੀ ਸੀਗੀ ਜਾਂ ਕੁਛ ਵੀ ਬੋਲਣ ਗਲਤ ਲੱਗ ਗਈ, ਥੋੜਾ ਥੋੜਾ ਵਰਡਿੰਗ ਚੇਂਜ ਹੋਣ ਲੱਗ ਪਈ।
ਹੂੰ। ਹੂੰ। ਹੂੰ।
ਉਹ ਫਰਕ ਪੈ ਗਿਆ ਸੀਗਾ।
ਕੀ ਕਹਿਣ ਲੱਗ ਗਏ ਸੀ?
ਨਹੀਂ, ਇਹ ਨਹੀਂ ਮੈਂ ਦੱਸ ਸਕਦਾ ਕੁਛ ਐਵੇਂ ਤੁਹਾਨੂੰ ਕੁਛ ਬੜਿਆਂ ਦੋਵਾਂ ਮੇਰੇ ਵਿੱਚ ਗੱਲਾਂ।
ਹੂੰ। ਬੱਚਿਆਂ ਨੂੰ ਲੈ ਕੇ ਬੱਚਿਆਂ ਨੂੰ ਲੈ ਕੇ ਕਿੱਦਾਂ ਦਾ ਮ- ਉਹਦਾ ਬਿਹੇਵੀਅਰ ਸੀਗਾ? ਬੱਚਿਆਂ ਨੂੰ ਪਿਆਰ ਨਾਲ ਰੱਖਦੀ ਸੀ ਜਾਂ ਵਧੀਆ ਉਹਦੇ ਉਹਨਾਂ ਦੀ ਕੇਅਰ ਕਰਦੀ ਸੀ ਕਿ ਜਾਂ ਕੁੱਟਮਾਰ ਕਰਨ ਲੱਗ ਜਾਂਦੀ ਸੀ?
ਮੇਰੇ ਸਾਹਮਣੇ ਤਾਂ ਜੀ ਬੜੇ ਪਿਆਰ ਨਾਲ ਰੱਖਦੀ ਦੋਵਾਂ ਨੂੰ।
ਸਾਹਮਣੇ ਰੱਖਦੀ ਸੀ।
ਹੁਣ ਮੈਨੂੰ ਪਿੱਛੋਂ ਨਹੀਂ ਪਤਾ ਕਹਿ ਸਕਦੇ ਨਾ ਪਿੱਛੋਂ, ਉਹ ਤਾਂ ਹੁਣ ਜੋ
ਹੂੰ। ਪਿੱਛੋਂ ਪਰਿਵਾਰ ਦੇ ਵਿੱਚ ਮੰਮੀ ਡੈਡੀ ਹੈ ਨਹੀਂ ਤੁਹਾਡੇ ਘਰ?
ਮੰਮੀ ਐਕਸਪਾਇਰ ਹੋਏ ਹੋਏ ਆ ਮੇਰੇ।
ਅੱਛਾ ਜੀ।
ਪਾਪਾ ਸੀਗੇ, ਪਾਪਾ ਵੀ ਚਲੋ ਕੰਮਾਂ ਕਾਰਾਂ ਵਾਲੇ ਬੰਦਿਆਂ ਨੇ ਜਾਣਾ ਹੀ ਹੁੰਦਾ ਜੀ। ਘਰੇ ਇਕੱਲੀ ਇਕੱਲੀ ਰਹਿੰਦੀ ਸੀ ਇਹ।
ਹਾਂ। ਤੇ ਜਿਹਦੇ ਨਾਲ ਇਹ ਗਈ ਹੈ ਤੁਹਾਡੇ ਆਂਢ ਗੁਆਂਢ ਚੋਂ, ਬਿਲਕੁਲ ਜਮਾਂ ਸਾਹਮਣੇ ਘਰ ਹੈ ਬਾਈ?
ਸਾਹਮਣੇ ਆਇਆ, ਆਪਾਂ ਗੇਟ ਖੋਲਦੇ ਆ ਮੇਰਾ ਜੀ, ਮਤਲਬ ਗੇਟ ਖੋਲਿਆ ਮੇਰਾ ਤੇ ਸਾਹਮ ਉਹਨਾਂ ਦਾ ਘਰ ਆਹਮੋ ਸਾਹਮਣੇ ਦਿਸਦਾ ਇੱਕ ਦੂਜੇ ਦਾ।
ਹੂੰ। ਬਈ ਤੁਸੀਂ ਤਾਂ ਚਲੋ ਇੱਕ ਜਿਗਰਾ ਕੱਢ ਕੇ ਉਹਨੂੰ ਤੋਰਤਾ, ਜਦੋਂ ਤੁਸੀਂ ਆਖਿਆ ਵੀ ਮੇਰਾ ਵਿਸ਼ਵਾਸ ਹੀ ਨਹੀਂ ਹੋਣਾ ਰਹਿ ਗਿਆ, ਮੈਂ ਰੱਖਣੀ ਨਹੀਂ, ਗੱਲ ਹੀ ਨਿਬੇੜਤੀ।
ਹਾਂ,
ਉਹਨਾਂ ਬੱਚਿਆਂ ਨੇ ਨਹੀਂ ਕਦੇ ਹੁਣ ਮਾਂ ਦਾ ਨਾਂ ਲਿਆ ਵੀ ਮੰਮੀ ਕੋਲੇ ਜਾਣਾ ਸੀ?
ਬੱਚਿਆਂ ਨੂੰ ਪਤਾ ਹੀ ਨਹੀਂ ਤੱਕ, ਬੱਚੇ ਛੋਟੇ ਨੇ, ਨਾਦਾਨ ਬੱਚੇ ਹੀ ਛੇ, ਉਹ ਤਾਂ ਹਜੇ ਤੁਰਦਾ ਹੀ ਨਹੀਂ ਮੁੰਡਾ ਤਾਂ ਜੀ, ਉਹ ਤਾਂ ਹੱਥੇ ਗੋਦ 'ਚ ਹੈ।
ਅੱਛਾ। ਅੱਛਾ, ਤੇ ਬੇਟੀ?
ਗੁੜੀਆ ਨਿੱਕੀ ਜਿਹੀ, ਉਹ ਤਾਂ ਚੱਲ ਭੱਜੀ ਫਿਰਦੀ, ਉਹਨੂੰ ਪਤਾ ਹੀ ਨਹੀਂ, ਉਹ ਤਾਂ ਬਸ ਅਹ, ਜਿਵੇਂ ਚੀਜੀ ਦੇ ਪਾਪਾ ਹੋਏ ਹਨਾ, ਉਹਨਾਂ ਨੂੰ ਉਹਨੇ ਉਹਨੂੰ ਪਤਾ ਹੀ ਨਹੀਂ ਆ ਗੱਲ ਕੀ ਮਾਂ ਪਿਓ ਜਾਂ ਕੁਛ ਵੀ।
ਹਾਂ। ਤੁਹਾਡੇ ਹੁਣ ਇਸ ਵਕਤ ਪਾਪਾ ਹੀ ਘਰੇ?
ਹੁਣ ਕੋਈ ਵੀ ਹੈ ਨਹੀਂ ਘਰੇ।
ਤੁਹਾਡੇ ਮੰਮ- ਮੰਮੀ ਦਾ ਤੁਹਾਡੇ ਐਕਸਪਾਇਰ ਹੋ ਗਏ?
ਮੰਮੀ ਮੇਰੇ ਐਕਸਪਾਇਰ ਹੋ ਗਏ, ਫੈਮਿਲੀ 'ਚ ਪਾਪਾ ਤੇ ਇੱਕ ਬ੍ਰਦਰ ਬਸ।
ਤੇ ਹੁਣ ਤੁਹਾਡੇ ਬੱਚੇ ਫਿਰ ਕਿੱਥੇ ਰਹਿ ਰਹੇ ਆ?
ਬੱਚੇ ਮੇਰੇ ਨਾਨਕਿਆਂ ਤੇ ਰਹਿ ਰਹੇ, ਮੇਰੀ ਮਾਮੀ ਹੋਰਾਂ ਕੋਲੇ।
ਹੂੰ।
ਉੱਥੇ ਰਹਿ ਰਹੇ, ਮੇਰੇ ਪਾਪਾ ਵੀ ਉਹਨਾਂ ਕੋਲ ਹੀ ਰਹਿ ਰਹੇ ਉੱਥੇ।
ਬਈ ਫਿਰ ਜਦੋਂ ਤੁਸੀਂ ਹੁਣ ਘਰੋਂ ਬਾਹਰ ਨਿਕਲਦੇ ਆ ਇੱਥੋਂ, ਬਿਲਕੁਲ ਸਾਹਮਣੇ ਘਰ ਹੈ, ਘਰੇ ਫਿਰਦੀ ਆ, ਇਹ ਇਹ ਇਹਦੇ ਨਾਲ ਖੁਸ਼ ਹੈ ਹੁਣ?
ਹਾਂਜੀ।
ਮਤਲਬ ਕਿ ਉਹਦਾ ਐਡਾ ਕਿੱਡਾ ਕੁ ਕਾਰੋਬਾਰ ਸੀ ਜਿਹਨੂੰ ਲੈ ਕੇ ਉੱਥੋਂ ਵੀ ਚਲੀ ਗਈ?
ਉਹ ਹੈ ਹੀ ਨਹੀਂ ਇੱਥੇ, ਉਹਨਾਂ ਕੋਲੇ ਵੀ ਹੈ ਨਹੀਂ ਉਹ। ਉਹ ਆਦੀ ਮੰਮੀ ਕੋਲੇ ਆ ਗਈ ਸੀ, ਮੰਮੀ ਲੈ ਗਈ ਉਹਨੂੰ ਆ ਕੇ।
ਉਹ ਕਾਹਤੋਂ ਲੈ ਗਈ ਹੁਣ?
ਕੀ ਪਤਾ।
ਹੂੰ। ਜਿਹੜਾ ਉਹ ਮੁੰਡਾ, ਉਹਦਾ ਐਡਾ ਕਿੱਡਾ ਕੁ ਕਾਰੋਬਾਰ ਹੈਗਾ ਵੀ ਜਿਹਦੇ ਨਾਲ ਉਹ ਚਲੀ ਗਈ? ਕੀ ਕੰਮ ਕਰਦਾ ਉਹ?
ਵਿਹਲਾ ਘਰੇ।
ਬਿਲਕੁਲ ਨਸ਼ੇ ਪੱਤੇ ਕਰਦਾ? ਕੀ ਲੱਗਦਾ ਬਾਈ ਵੀ ਜਿਵੇਂ ਤੂੰ ਕਹਿੰਦਾ ਤੇਰੀਆਂ ਵੀਡੀਓ ਦੇਖੀਆਂ ਜਿਹਦੇ ਵਿੱਚ ਤੁਸੀਂ ਆਖਿਆ ਸੀ ਕਿ ਘਰੇ ਵਿਹਲੀ ਬਹਿ ਕੇ ਖਾਂਦੀ ਸੀ, ਖੁੱਲਾ ਡੁੱਲਾ ਤੁਸੀਂ ਲਿਆ ਕੇ ਦਿੰਦੇ ਸੀਗੇ।
ਹਾਂ, ਘਰੇ ਖਾ ਸਭ ਨੂੰ ਪਤਾ ਹੀ।
ਹਾਂ, ਤੇ ਕੀ ਲੱਗਦਾ ਵੀ ਉਹਦੇ ਹਾਲਾਤ ਉਧਰ ਵੀ ਆਈ ਹੋਣਗੇ ਵੀ ਬਹਿ ਕੇ ਖਾਊਗੀ ਕਿ ਕਮਾ ਕਮਾਉਣਾ ਪਊਗਾ ਹੁਣ ਉਹਨੂੰ?
ਤੇ ਉਹ ਆਪਾਂ ਉਹ ਉਹ ਤਾਂ ਕਮਾਉਣਾ ਪੈਣਾ।
ਕਮਾਉਣਾ ਪੈਣਾ, ਕਿਉਂਕਿ ਹਾਲਾਤ ਉਦਾਂ ਦੇ ਆ ਉਹਨਾਂ ਦੇ।
ਕਮਾਉਣਾ ਪੈਣਾ ਉਹ ਤਾਂ ਹੁਣ। ਹਾਂ, ਕਮਾਉਣਾ ਹੀ, ਉਹ ਤਾਂ ਕਮਾਉਣਾ ਪੈਣਾ ਨਾਲ ਉਹਦੇ ਮੁੰਡੇ ਦੇ ਨਾਲ ਰਲ ਕੇ, ਰਲ ਮਿਲ ਕੇ ਚੱਲਣਾ ਪੈਣਾ ਉਹਨਾਂ ਨੂੰ ਉੱਥੇ ਤਾਂ।
ਹੂੰ।
ਉੱਥੇ ਤਾਂ ਇਹਨੂੰ ਵੀ ਕਮਾਈ ਨਾਲ ਕਰਨੀ ਪੈਣੀ।
ਕੀ ਲੱਗਦਾ ਬਾਈ ਵੀ ਲੰਬੇ ਸਮੇਂ ਨਾਲ ਜੇ ਤੁਸੀਂ ਦੇਖੋ ਲਵ ਮੈਰਿਜ ਕਰਵਾਈ ਸੀ, ਤੁਹਾਡੇ ਨਾਲ ਲੰਬੇ ਸਮੇਂ ਤੱਕ ਆਹ ਕੁਛ ਹੋ ਗਿਆ, ਲੱਗਦਾ ਵੀ ਹੁਣ ਜਦੋਂ ਲੇਡੀਜ਼ ਦਾ ਕਹਿੰਦੇ ਦਿਮਾਗ ਹੀ ਚੇਂਜ ਹੋ ਗਿਆ ਹਨਾ, ਹੈ ਵੀ ਬਈ ਉਹ ਲੰਬੇ ਸਮੇਂ ਲਈ ਕੱਟ ਲੈਣਗੇ ਆਪਸ ਵਿੱਚ ਦੋਨੇ ਜਾਣੇ?
ਨਹੀਂ, ਨਾਮੁਮਕਿਨ।
ਨਹੀਂ ਕੱਟ ਸਕਦੇ।
ਨਾਮੁਮਕਿਨ ਹੈ ਇਹ ਚੀਜ਼।
ਹੂੰ।
ਮੈਂ ਤਾਂ ਨਾ ਸਾਲ ਕੱਟ ਜੇ ਬਹੁਤ ਆ ਉਹਦੇ ਕੋਲ।
ਹੂੰ। ਕਾਰਨ ਕਾਰਨ ਕੀ ਸਮਝਦੇ ਹੋ?
ਬਸ ਕਾਰਨ ਪਤਾ ਹੁੰਦਾ ਘਰ ਦੇ ਹਾਲਾਤਾਂ ਦਾ।
ਹੂੰ। ਬਈ ਜਿਵੇਂ ਹੁਣ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਦੇਖੋ ਹਨਾ ਕਿੰਨਾ ਮਾਣ ਇੱਜ਼ਤ ਸੀ, ਹੁਣ ਆਹੀ ਦੋ ਚਾਰ ਮਹੀਨਿਆਂ ਦੇ ਵਿੱਚ ਤੁਸੀਂ ਦੇਖੋਗੇ ਇਦਾਂ ਦੀਆਂ ਹੀ ਵੀਡੀਓ ਜ਼ਿਆਦਾ ਵਾਇਰਲ ਹੋ ਰਹੀਆਂ ਨੇ।
ਮੈਂ ਅਹ ਨਾ ਇਸ ਤੋਂ ਇੱਕ ਦੋ ਅ ਮੇਰੇ ਰੌਲੇ ਤੋਂ ਨਾ ਇੱਕ ਦੋ ਕੁ ਦਿਨ ਪਹਿਲਾਂ ਨਾ ਮੈਂ ਵੀਡੀਓ ਵੇਖ ਰਿਹਾ ਸੀਗਾ, ਉਹ ਜਿਹੜਾ ਮੁੰਡਾ ਤੇਜ਼ਾਬ ਚ ਪਾ ਕੇ ਮਾਰਿਆ ਸੀ ਲੇਡੀਜ਼ ਤੇ ਉਹਦੇ ਆਸ਼ਕ ਨੇ, ਉਹ ਵੀ ਮੇਰੇ ਹਿਸਾਬ ਨਾਲ ਵੀਡੀਓ ਵੇਖ, ਉਹਨਾਂ ਦੇ ਘਰਾਂ ਚੋਂ ਹੀ ਸੀ ਉਹ ਮੁੰਡਾ ਵੀ।
ਹੂੰ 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 ਉਹਨਾਂ ਦੇ ਘਰਾਂ ਚੋਂ?
ਹਾਂ, ਉਹ ਵੀਡੀਓ ਵੇਖ ਰਿਹਾ ਨਾ, ਉਹਦੇ ਚ ਆਈ ਜਾਂਦੀ ਸੀ ਉਹਨਾਂ ਦੀ, ਪੁਲਿਸ ਵਾਲੇ ਦੱਸ ਰਹੇ ਨੇ ਵੀ ਘਰਾਂ 'ਚ ਪਿੰਡ ਦਾ ਹੀ ਮੁੰਡਾ ਇਹ ਜਾਂ ਕੁਛ ਵੀ, ਤੇ ਉਵੇਂ ਹੀ ਕਹਿੰਦਾ ਪਿਆ ਸੀ ਮੈਂ ਉਹਦੇ ਚ ਨਾ ਉਹ ਹੀ ਸੀਗਾ ਉਹ।
ਹੂੰ ਹੂੰ ਹੂੰ
ਤੇ ਉਹ ਕਿਤੇ ਨਾ ਕਿਤੇ ਨਾ ਵੀ ਉਹ ਪਤਾ ਨਹੀਂ ਵੀਡੀਓ ਸ਼ਾਇਦ ਚ ਆ ਗਈ ਦਿਮਾਗ 'ਚ ਜਾਂ ਕੋਈ ਉਹ ਗੱਲਾਂ ਯਾਦ ਆ ਗਈਆਂ, ਫਿਰ ਮੈਨੂੰ ਵੀ ਥੋੜਾ ਜਿਹਾ ਨਾ ਆਪਦੇ ਆਪ ਨੂੰ ਸਿਕਿਉਰ ਜਿਹਾ ਨਹੀਂ ਲੱਗਿਆ ਕੰਮ।
ਹੂੰ ਹੂੰ ਕਿੰਨਾਂ ਦੇ ਘਰਾਂ ਚੋਂ ਕਹਿ ਰਹੇ ਹੋ ਤੁਸੀਂ?
ਉਹ ਵੀਡੀਓ ਨਹੀਂ ਇੱਕ ਚੱਲ ਰਹੀ ਯੂਪੀ ਦੀ, ਕਿ ਪਤਾ ਨਹੀਂ ਕਾਹਦੀ, ਉਹ ਉਹਨਾਂ ਨੇ ਤੇਜ਼ਾਬ 'ਚ ਪਾ ਕੇ ਪਹਿਲਾਂ ਮੁੰਡਾ ਡਰੰਮ 'ਚ ਪਾ ਕੇ ਪਾ- ਉੱਤੇ ਤੇਜ਼ਾਬ ਪਾਤਾ, ਉਹ ਘੋਲ ਹੀ ਗਿਆ ਵਿੱਚ ਸਾਰਾ, ਉਹ ਹੱਡੀਆਂ ਕੱਲੀਆਂ ਬਾਹਰ ਆਈ ਜਾਂਦੀਆਂ।
ਹਾਂਜੀ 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 ਵੀਡੀਓ ਵਾਇਰਲ।
ਉਹ ਵੀਡੀਓ ਵੇਖ ਰਹੀ ਸੀ, ਵੇਖੀ ਹੋਈ ਸੀ ਪਹਿਲਾਂ ਮੈਂ, ਉਹ ਥੋੜਾ ਉਸ ਚੀਜ਼ ਨਾਲ ਡਰ ਤਾਂ ਡਰ ਹੀ ਪੈ ਜਾਂਦਾ।
ਹੂੰ ਹੂੰ ਜਿੱਦਣ ਬਾਈ ਜੀ ਤੁਸੀਂ ਉਹਨਾਂ ਨੂੰ ਤੋਰਿਆ ਹਨਾ, ਤੁਹਾਡੇ ਪੂਰਾ ਸਹੁਰਾ ਪਰਿਵਾਰ ਸਹਿਮਤ ਸੀ ਫਿਰ ਤੁਹਾਡੇ ਨਾਲ ਕਿ ਵੀ ਹਾਂ ਤੋਰ ਦੋ?
ਹਾਂਜੀ। ਨਹੀਂ ਨਹੀਂ, ਸਹੁਰੇ ਪਰਿਵਾਰ ਨੇ ਤਾਂ ਕਿਹਾ ਹੀ ਅਸੀਂ ਨਹੀਂ ਆਉਣਾ ਕਹਿੰਦੇ।
ਅੱਜ ਤੋਂ ਬਾਅਦ?
ਹਾਂ, ਕਹਿੰਦੇ ਸਾਡੇ ਸਾਡੇ ਤੋਂ ਕੋਈ ਮਤਲਬ ਨਹੀਂਗਾ।
ਨਾਲੇ ਤੁਸੀਂ ਕਹਿੰਦੇ ਵੀ ਉਹਦੀ ਮੰਮੀ ਲੈ ਗਈ ਨਾਲ।
ਬਾਅਦ ਚ ਆਏ ਉਦੋਂ, ਜਦੋਂ ਮੈਂ ਤਾਂ ਤੋਰਤੀ ਸੀ ਉਦੋਂ ਬਾਅਦ ਆਈ ਉਹਦੀ ਮੰਮੀ।
ਅੱਛਾ, ਫਿਰ ਤੁਸੀਂ ਪੰਚਾਇਤ 'ਚ ਬਿਠਾ ਕੇ ਤੋਰੀ ਹੈ ਬਾਈ ਜੀ?
ਹਾਂਜੀ, ਤੁਸੀਂ ਵੇਖ ਵੀਡੀਓ ਵੇਖ ਹੀ ਰਹੇ ਹੋ, ਸਾਰੇ ਪੰਚਾਇਤ ਮੈਂਬਰ ਸਾਰੇ ਪਿੰਡ ਦਾ, ਯਾਨੀ ਕਿ ਅੱਧਾ ਪਿੰਡ ਸੀ ਆਪਣੇ ਘਰੇ ਉਧਰੋਂ ਜਿਸ ਦਿਨ ਇਹ ਗੱਲ ਹੋਈ ਹੈ।
ਹਾਂ, ਉਸ ਦਿਨ। ਹੂੰ ਤੇ ਬਾਈ ਕਦੇ ਆਏ ਨਹੀਂ ਸੋਚਿਆ ਜਿਵੇਂ ਤੁਸੀਂ ਤੋਰਤੀ, ਕਦੇ ਆਏ ਨਹੀਂ ਸੋਚਿਆ ਸੀ ਵੀ ਮੈਂ ਇਹਨਾਂ ਨੂੰ ਸਜ਼ਾ ਦਵਾਵਾਂ? ਦੇਖੋ ਤੁਹਾਡਾ ਘਰ ਵੀ ਟੁੱਟਿਆ, ਤੁਹਾਡੇ ਬੱਚੇ ਵੀ ਰੁਲੇ ਆ, ਹਾਂ, ਤੁਹਾਡੀ ਵੀ ਅ, ਜ਼ਿੰਦਗੀ ਜਿਹੜੀ ਹੈਗੀ ਆ।
ਉਹਦੇ ਨਾਲ ਕੀ ਕੀ ਹੋ ਜਾਣਾ ਉਹਦੇ ਨਾਲ, ਸ਼ਾਇਦ ਉਹ ਨਾਲ ਕੁਛ ਨਹੀਂ ਹੁੰਦਾ
ਹੂੰ
ਸਜ਼ਾ। ਮੈਨੂੰ ਤਾਂ ਪਤਾ ਨਹੀਂ ਸੀ, ਚਲੋ ਤੁਸੀਂ ਤਾਂ ਹੁਣ ਮੈਨੂੰ ਤਾਂ ਵੀ ਮੈਂ ਤਾਂ ਵੀਡੀਓ ਤਾਂ ਪਾਈ ਸੀ, ਕੱਲ ਨੂੰ ਮੈਨੂੰ ਇਹ ਸੀ ਕੱਲ ਨੂੰ ਕਿਤੇ ਥਾਣੇ ਜਾ ਕੇ ਕਹਿ ਦੇ ਮੈਂ ਤਾਂ ਘਰੋਂ ਕੁੱਟ ਕੇ ਕੱਢਤਾ ਜੀ, ਮੇਰੇ ਤੇ ਝੂਠਾ ਇਲਜ਼ਾਮ ਲਾ ਕੇ ਕੱਢਤਾ, ਕਿਉਂਕਿ ਮੇਰੇ ਕੋਲੇ ਉਹ ਹੁਣ ਯਾਨੀ ਕਿ ਸਬੂਤ ਸੀ ਜਿਹੜੇ ਉਹ ਦੂਜਿਆਂ ਦੇ ਫੋਨਾਂ 'ਤੇ ਸੀ ਨਾ, ਉਹ ਹੈ ਤਾਂ ਰੱਖ ਤਾਂ ਮੈਂ ਲਏ ਵੈਸੇ, ਤੇ ਪਰ ਜਿਵੇਂ ਇਹਦੇ ਕੋਲ ਕੀ ਸਬੂਤ ਸੀ?
ਅੱਛਾ। ਹੂੰ ਹੂੰ
ਦੇਖੋ ਕਿਤੇ ਵੀ ਨਹੀਂ, ਕਿਤੇ ਲੇਡੀਜ਼ ਜੋ ਔਰਤ ਆ, ਮੰਨ ਲਓ ਆਪਾਂ ਲਾਓ ਜਿੰਨੀ ਮਰਜ਼ੀ ਗਲਤ ਹੋ ਜਾਏ, ਉਹਨੇ ਕਿਸੇ ਕੋਲ ਜਾ ਕੇ ਦੋ ਵਾਰੀ ਰੋਤਾ ਨਾ, ਉਹਦੇ ਜਾ ਕੇ ਇੱਕ ਵਾਰੀ ਰੋ ਪਈ, ਔਰਤ ਸਹੀ ਹੋ ਜਾਣੀ ਹੈ।
ਹੂੰ ਹੂੰ
ਬੰਦਾ ਭਲਾ ਜਮਾਂ ਸਹੀ ਤੁਰਿਆ ਫਿਰ ਉਹਨੇ ਗਲਤ ਹੀ ਹੋ ਜਾਣਾ ਬੰਦੇ ਨੇ।
ਹੂੰ ਇਸੇ ਡਰ ਕਰਕੇ ਤੁਸੀਂ।
ਇਸੇ ਡਰ ਕਰਕੇ ਮੈਂ ਥੋੜੀ ਉਹ ਮੈਂ ਤਾਂ ਵੀਡੀਓ ਬਣਾ ਲਈ ਸੀਗੀ। ਮੈਂ ਮੈਂਬਰ ਪੰਚਾਇਤ ਨੂੰ ਵੀ ਕਹਤਾ, ਉਹ ਕਹਿੰਦੇ ਵੀ ਅਹ ਮੈਂਬਰ ਪੰਚਾਇਤ ਕਹਿੰਦਾ ਵੀਡੀਓ ਬਣਾ ਲਾ ਤੋਰਨ ਲੱਗਿਆ, ਤੇ ਕਹਿੰਦੇ ਵੀ ਚੱਲ ਫਿਰ ਜੇ ਤੋਰਨੀ ਤਾਂ ਇਹਨੂੰ ਵੀਡੀਓ ਬਣਾ ਲਾ ਤੂੰ, ਉਹਨੇ ਹੀ ਕਿਹਾ ਸਰਪੰਚ ਹੋਰਾਂ ਨੇ, ਤੇ ਮੈਂ ਬਣਾ ਕੇ ਉਹ ਤੇ ਉਹ ਤਾਂ ਮੈਂ ਕੁਦਰਤੀ ਵੈਸੇ ਹੀ ਪਾਤੀ।
ਹੂੰ
ਮੈਂ ਕਿਹਾ ਯਾਰ ਕੱਲ ਨੂੰ ਇਹ ਨਾ ਨਾ ਹੋਵੇ ਹਨਾ, ਮੇਰਾ ਕੋਈ ਫੋਨ ਕਈ ਵਾਰੀ ਚੋਰੀ ਹੋ ਜਾਂਦਾ, ਡਿੱਗ ਪੈਂਦਾ, ਫਿਰ ਮੈਂ ਉਹ ਮੇਰਾ ਕੰਮ ਗਲਤ ਹੋ ਜਾਊਗਾ, ਮੈਂ ਕਿੱਥੇ ਭੱਜ ਲੂੰਗਾ ਇਹਨਾਂ
ਹੂੰ
ਉਹ ਚੀਜ਼
ਜਿਵੇਂ ਹੁਣ ਬੱਚੇ ਵੱਡੇ ਵੱਡੇ ਹੋਈ ਜਾਣਗੇ, ਉਵੇਂ ਉਵੇਂ ਬੱਚਿਆਂ ਨੂੰ ਵੀ ਅਕਸਰ ਮਾਂ ਦੀ ਤਾਂ ਲੋੜ ਹੁੰਦੀ ਆ ਹਨਾ।
ਉਹ ਹੁੰਦੀ ਨੀ।
ਤਾਂ ਬਾਈ ਕੱਲ ਨੂੰ ਜੇ ਮੰਨ ਲਾ ਵੱਡੇ ਹੋਏ ਨੇ ਸਵਾਲ ਕੀਤਾ ਵੀ ਸਾਡੀ ਮਾਂ ਕਿੱਥੇ ਆ ਫੇਰ?
ਨਹੀਂ, ਉਹ ਮੈਂ ਹੁਣੀ ਉਹਨਾਂ ਨੂੰ ਕਹਿ ਰਿਹਾ ਤੁਹਾਡੀ ਮੰਮੀ ਮਰ ਗਈ।
ਅੱਛਾ।
ਕੁੜੀ ਨੇ ਦੋ ਵਾਰੀ ਪੁੱਛਿਆ, ਕਹਿੰਦੀ ਪਾਪਾ ਮੰਮੀ, ਮੈਂ ਕਿਹਾ ਮੰਮੀ ਦੀ ਪੁੱਤ, ਮੰਮੀ ਪੁੱਤ ਮਰ ਗਈ ਆਪਣੀ।
ਹੂੰ ਬਈ ਕੀ ਘਾਟ ਸਮਝਦੇ ਹੋ, ਜਿੱਦਾਂ ਹੁਣ ਤੁਸੀਂ ਵੀ ਦੱਸਿਆ ਹਨਾ ਵੀ ਇੱਕ ਤੁਹਾਡੇ ਇਹ ਕੇਸ ਤੋਂ ਬਾਅਦ ਪਹਿਲਾਂ ਵੀ ਇੱਕ ਤੁਸੀਂ ਵੀਡੀਓ ਵਾਇਰਲ ਹੁੰਦੀ ਦੇਖੀ ਵੀ ਮੁੰਡਾ ਐਂ ਕਰਕੇ ਤੇਜ਼ਾਬ ਪਾ ਕੇ ਡਰਮ ਦੇ ਵਿੱਚ ਸਾੜਤਾ, ਹਨਾ।
ਚਲੋ।
ਕੀ ਕਾਰਨ ਸਮਝਦੇ ਹੋ ਵੀ ਏਦਾਂ ਹੁਣ ਲੇਡੀਜ਼ ਆਮ ਹੋ ਕੇ ਆਮ ਹੋ ਗਿਆ ਸਾਰਾ ਕੰਮ, ਕੋਈ ਜਿਵੇਂ ਇੱਕ ਵਿਆਹ ਸ਼ਾਦੀ ਦਾ ਇੱਕ ਪਵਿੱਤਰ ਰਿਸ਼ਤਾ ਸੀਗਾ, ਇਹਨੂੰ ਕੋਈ ਹੁਣ ਪਵਿੱਤਰ ਰਿਸ਼ਤਾ ਸਮਝਦਾ ਹੀ ਨਹੀਂ ਹੈਗਾ, ਜਿਹਦੇ ਨਾਲ ਜੀ ਕਰਦਾ ਉਸੇ ਨਾਲ ਹੀ ਤੁਰ ਜਾਂਦੇ। ਕੀ ਲੱਗਦਾ ਕਾਨੂੰਨ ਨਹੀਂ ਸਹੀ ਹੈਗਾ? ਕੀ ਕਾਰਨ ਸਮਝਦੇ ਹੋ ਤੁਸੀਂ ਇਹਦਾ?
ਕੋਈ ਇਹ ਤਾਂ ਕੁਛ ਨਹੀਂ ਕਹਿ ਸਕਦੇ ਜੀ, ਇਹ ਤਾਂ ਹੁਣ ਪੰਜੇ ਉਂਗਲ ਇੱਕੋ ਹੀ ਨਹੀਂ ਕਹਿ ਸਕਦੇ, ਕਈ ਨਿਭੀ ਜਾਂਦੀਆਂ ਉਮਰਾਂ ਤੇ ਨਿਭੀ ਜਾਂਦੀਆਂ ਜੀ, ਜਾਂ ਕੋਈ ਨਾ ਭਾਈ ਉਮਰਾਂ ਤੋਂ ਹੀ ਚੱਲੀ ਜਾਂਦਾ ਵਧੀਆ ਉਹਦਾ।
ਹੂੰ ਹੂੰ
ਕਈ ਲਵ ਮੈਰਿਜਾਂ ਵੇਖੀਆਂ, ਲਵ ਮੈਰਿਜਾਂ ਚੱਲੀ ਜਾਂਦੀਆਂ, ਜਵਾਕ ਆ ਵਧੀਆ, ਬੁੱਢੇ ਹੋ ਗਏ ਲਵ ਮੈਰਿਜ ਵਾਲੇ ਵੀ ਕਈ।
ਹੂੰ ਹੂੰ
ਇਹ ਤਾਂ ਆਪ ਹੁਣ ਇਹਦੇ 'ਚ ਕੁਛ ਨਹੀਂ ਹੁੰਦਾ, ਨਾ ਬੰਦੇ ਦੀ ਗਲਤੀ ਕਹਿ ਸਕਦੇ, ਨਾ ਬੁੜੀ ਦੀ ਗਲਤੀ ਕਹਿ ਸਕਦੇ ਹਾਂ। ਇੱਕ ਤਾਂ ਸਬਰ ਹੁੰਦਾ ਇੱਕ ਤਾਂ,
ਹੂੰ
ਜਾਂ ਕੋਈ ਗੱਲ ਸ਼ੇਅਰ। ਪਹਿਲੀ ਗੱਲ ਤਾਂ ਮੋਬਾਇਲ ਆਜ਼ਾਦੀ ਮਾੜੀ ਹੈ ਜਨਾਨੀ ਨੂੰ ਦੇਣੀ।
ਹੂੰ
ਇਹਦੇ 'ਚ ਮੈਂ ਕੋਈ ਤਾਂ ਮੈਨੂੰ ਗਲਤੀ ਕਹਿਣਗੇ ਕਿ ਇਹ ਗੱਲ ਨਹੀਂ ਹੈਗੀ, ਪਰ ਜਿੱਥੇ ਆਜ਼ਾਦੀ ਹੈ ਨਾ, ਇੱਥੇ ਜਨਾਨੀ ਦਾ ਫੋਨ ਚੌਵੀ ਘੰਟੇ ਹੱਥ 'ਚ ਆ ਜਾਂ ਕੁਛ ਵੀ ਆ, ਅੰਨਾ ਵਿਸ਼ਵਾਸ ਬੰਦਾ ਕਰੀ ਰੱਖਦਾ ਵੀ ਚੱਲ ਨਹੀਂ, ਉਹ ਮਾੜਾ ਹੀ ਮਾੜਾ ਹੀ।
ਹੂੰ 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 ਮਤਲਬ ਕਿ ਆਜ਼ਾਦੀ ਨਹੀਂ ਦੇਣੀ ਚਾਹੀਦੀ।
ਆਜ਼ਾਦੀ ਗਲਤ ਹੈ, ਜ਼ਿਆਦਾ ਆਜ਼ਾਦੀ ਵੀ ਜਨਾਨੀ ਨੂੰ ਵਿਗਾੜ ਦਿੰਦੀ ਹੈ।
ਹੂੰ
ਹੁਣ ਹੁਣ ਮੈਂ ਤਾਂ ਆਜ਼ਾਦੀ ਦਿੱਤੀ ਸੀਗੀ, ਫੋਨ ਕਦੇ ਦੇ ਕੋਲੇ, ਕਦੇ ਆਪੋ ਟੱਚ ਨਹੀਂ ਕੀਤਾ, ਜਿੱਥੇ ਮਰਜ਼ੀ ਤੁਰਿਆ ਲਈ ਕੋਈ ਗੱਲ ਨਹੀਂ, ਫੋਨ ਪਿਆ ਕੁਛ ਨਹੀਂ ਹੁੰਦਾ ਕਦੇ। ਫਿਰ ਜਦੋਂ ਚੈੱਕ ਕਰਨ ਲੱਗ ਪਿਆ ਉਦੋਂ ਡਿਲੀਟ ਹੋਣ ਲੱਗ ਪਈਆਂ ਚੀਜ਼ਾਂ।
ਹੂੰ
ਵੀ ਪਤਾ ਸੀ ਪੂਰਾ ਪਲੈਨਿੰਗ ਨਾਲ ਸੀ ਵੀ ਡਿਲੀਟ ਕਰ ਦੂੰਗੀ ਮੈਂ, ਸਾਰਾ ਕੁਝ ਕਰ ਦੂੰਗੀ, ਡਿਲੀਟ ਹੋ ਜਾਂਦੀਆਂ ਚੀਜ਼ਾਂ। ਰਿਕਾਰਡਿੰਗਾਂ ਰਾਤ ਨੂੰ ਇੱਕ ਇੱਕ ਵਜੇ, ਦੋ ਦੋ ਵਜੇ ਰਿਕਾਰਡਿੰਗਾਂ ਚੱਲ ਹੋਈ ਜਾਂਦੀਆਂ, ਗੱਲਾਂ ਇੱਕ ਦੂਜੇ ਨਾਲ ਰਿਕਾਰਡਿੰਗ ਤੇ ਕਰੀ ਜਾਂਦੇ ਆ।
ਬਈ ਕਦੇ ਨਾ ਕਦੇ ਮਨ 'ਚ ਇਹ ਨਹੀਂ ਆਇਆ ਵੀ ਚਲੋ ਪਤਾ ਲੱਗ ਗਿਆ ਮੈਂ ਤੋਰਤੀ? ਕਦੇ ਨਾ ਕਦੇ ਜਿਵੇਂ ਹੁਣ ਕਈ ਥਾਵਾਂ ਤੇ ਲੇਡੀਜ਼ ਆਪਦੇ ਪਤੀ ਨੂੰ ਮਰਵਾ ਦਿੰਦੀਆਂ, ਕਿੰਨੀਆਂ ਵੀਡੀਓ ਵੇਖਿਆ ਵੀ ਆਸ਼ਕ ਤੋਂ ਕਤਲ ਕਰਾਤਾ। ਜੇ ਕਿਤੇ ਨਾ ਕਿਤੇ ਮਨ 'ਚ ਵੀ ਆਉਂਦਾ ਸ਼ਾਇਦ ਹੋ ਸਕਦਾ ਤੁਹਾਡੇ ਨਾਲ ਵੀ ਕੋਈ ਇਦਾਂ ਦੀ ਘਟਨਾ ਕਰ ਸਕਦੇ ਸੀਗੇ, ਕੋਈ ਇਦਾਂ ਦੀ ਵੀ ਸਾਜ਼ਿਸ਼ ਰਚ ਸਕਦੇ ਸੀਗੇ।
ਤਾਂ ਹੀ ਤਾਂ ਮੈਂ ਤੋਰਤਾ ਹੀ,
ਹੂੰ
ਤਾਂ ਹੀ ਤਾਂ ਤੋਰਤੀ। ਮੈਂ ਕੱਲ੍ਹ ਨੂੰ ਸੁੱਤਾ ਹੀ ਰਹਿ ਜਾਂਦਾ,
ਹੂੰ ਬੱਚਿਆਂ ਨੂੰ ਵੀ ਨੁਕਸਾਨ ਸੀ।
ਬੱਚਿਆਂ ਨੂੰ ਸੁੱਤਾ ਹੀ ਰਹਿ ਜਾਂਦਾ। ਉਹਨੂੰ ਤਾਂ ਇੱਥੇ ਰੋ ਕੇ ਵਿਖਾ ਦੇਣਾ ਸੀ ਵੀ ਉਹ ਤਾਂ ਮੈਂ ਤਾਂ ਸੌਂਗ ਮਰ ਗਿਆ, ਮੈਂ ਹੁਣ ਕੀ ਕਰਾਂ, ਐ ਜੇ ਉਹ, ਚੱਲ ਉਹਨਾਂ ਦਾ ਤਾਂ ਆਪਸ ਵਿੱਚ ਚੱਲੀ ਜਾਣਾ ਸੀ ਕੰਮ ਉੱਥੇ।
ਹੂੰ ਇਨਸਾਫ ਵੀ ਨਹੀਂ ਮਿਲਦਾ ਵੀਰੇ ਫਿਰ ਪੰਜਾਬ 'ਚ, ਕਹਿੰਦੇ ਬੰਦੇ ਮਰ, ਦੇਖੋ ਕਿੰਨੀਆਂ ਵੀਡੀਓ ਆਈਆਂ, ਹਰੇਕ ਇਹੀ ਗੱਲ ਕਹਿੰਦਾ ਜਿਹਦਾ ਮਰ ਗਿਆ ਉਹਦਾ ਮਰ ਗਿਆ, ਕਿਸੇ ਨੂੰ ਕੋਈ ਪਰਵਾਹ ਨਹੀਂ ਪੈਂਦੀ।
ਇਨਸਾਫ ਤਾਂ ਹੁਣ ਇਨਸਾਫ ਅੱਗੇ ਕਿੰਨੇ ਕੁ ਨੂੰ ਮਿਲਿਆ, ਕਿਸੇ ਨੂੰ ਕੋਈ ਨਹੀਂ ਪਰਵਾਹ।
ਹੂੰ ਇਹ ਗੱਲਾਂ ਸੱਚੀਆਂ ਬਾਈ।
ਸੱਚੀ ਇਹਨਾਂ ਨੂੰ ਤਾਂ ਮਿਲ ਹੀ ਜਾਂਦਾ ਜੀ, ਇਹ ਤਾਂ ਪਹਿਲਾਂ ਇਹਨਾਂ ਨੂੰ ਮਿਲਿਆ ਹੁੰਦਾ, ਇਹਨਾਂ ਨੇ ਫੇਰ ਹੀ ਕਰਨਾ ਹੁੰਦਾ।
ਹੂੰ ਹੂੰ
ਉਹਨਾਂ ਚਿਰ ਤਾਂ ਇਹ ਵੀ ਨਹੀਂ ਕੁਛ ਕਰਦੀਆਂ।
ਹੂੰ
ਇਹ ਹੋ ਜਾਂਦਾ।
ਜੀ। ਸੋ ਇਹ ਉਹ ਨੌਜਵਾਨ ਆ ਜਿਹਦੇ ਨਾਲ ਅਸੀਂ ਗੱਲਬਾਤ ਕੀਤੀ ਆ, ਪੂਰੀ ਬਾਈ ਨੇ ਗੱਲਬਾਤ ਦੱਸੀ ਆ ਕਿ ਜਿਵੇਂ ਉਹ ਕਹਿੰਦੇ ਆ ਵੀ ਮੇਰੇ ਨਾਲ ਲਵ ਮੈਰਿਜ ਕਰਵਾ ਕੇ ਆਈ ਸੀ, ਪਰ ਮੈਨੂੰ ਯਕੀਨ ਨਹੀਂ ਸੀਗਾ ਵੀ ਉਹ ਮੇਰਾ ਐਡਾ ਵਿਸ਼ਵਾਸ ਤੋੜੂਗੀ, ਕਿਉਂਕਿ ਬਾਈ ਉਹਦੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦਾ ਸੀ। ਅਹ ਜਿੱਦਾਂ ਬਾਈ ਨਾਲ ਗੱਲਬਾਤ ਕੀਤੀ ਆ, ਹੋਰ ਸਟੋਰੀਆਂ ਬਾਅਦ ਚ ਨਿਕਲੀਆਂ, ਉਹਨਾਂ ਨੇ ਇਹ ਵੀ ਕਿਹਾ ਸੀ ਵੀ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਸੀ ਜਿਵੇਂ ਹੋਰ ਸਟੋਰੀਆਂ ਦੇ ਵਿੱਚ ਲੇਡੀਜ਼ ਆਪਦੇ ਘਰ ਵਾਲੇ ਦਾ ਕਤਲ ਕਰਵਾ ਦਿੰਦੀਆਂ ਆਸ਼ਕਾਂ ਤੋਂ, ਤੇ ਕਹਿੰਦਾ ਮੈਨੂੰ ਇਹੀ ਸੀ ਵੀ ਮੇਰੇ ਬੱਚਿਆਂ ਨੂੰ ਨੁਕਸਾਨ ਹੋਊਗਾ। ਤੇ ਬਾਈ ਨੇ ਇੱਕ ਗੱਲ ਹੋਰ ਵੀ ਦੱਸੀ ਆ ਕਿ ਮੇਰਾ ਵੀਡੀਓ ਬਣਾਉਣ ਦਾ ਕਾਰਨ ਇਹੀ ਸੀ ਕਿ ਕੱਲ ਨੂੰ ਮੇਰੇ ਤੇ ਕੋਈ ਐਲੀਗੇਸ਼ਨ ਨਾ ਲਾ ਦੇਵੇ ਕਿ ਤੂੰ ਮੈਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢਿਆ। ਬਾਈ ਨੇ ਤਾਂ ਵੀਡੀਓ ਬਣਾਈ ਸੀ ਕਿ ਮੈਂ ਤੈਨੂੰ ਆਪਦੀ ਸਹਿਮਤੀ ਨਾਲ ਹੀ ਕਹਿਣਾ ਵੀ ਜੇਕਰ ਤੂੰ ਇਹਦੇ ਨਾਲ ਖੁਸ਼ ਹੈ ਤੂੰ ਚਲੀ ਜਾ।
ਬਾਕੀ ਬਾਈ ਦੇ ਹੌਸਲੇ ਦੀ ਜਿਹੜੀ ਦਾਦ ਹੈਗੀ ਆ ਬਹੁਤ ਵੱਡੀ ਹੈਗੀ ਆ, ਪਰ ਇੱਥੇ ਕਿਤੇ ਨਾ ਕਿਤੇ ਬਾਈ ਦਾ ਪਰਿਵਾਰ ਵੀ ਟੁੱਟਿਆ। ਅੱਜ ਬਾਈ ਦੇ ਬੱਚੇ ਵੀ ਰੁਲਦੇ ਪਏ ਨੇ, ਪਰ ਬਾਈ ਦਾ ਹੌਸਲਾ ਬਹੁਤ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਕਹਿੰਦੇ ਆ, ਪੰਜਾਬ ਸਰਕਾਰ ਨੂੰ ਵੀ ਇਹੀ ਕਹਿੰਦੇ ਆ ਵੀ ਕੋਈ ਇਹੋ ਜਿਹਾ ਕਾਨੂੰਨ ਕੀਤਾ, ਕੋਈ ਇਹੋ ਜਿਹਾ ਕਾਨੂੰਨ ਲਾਗੂ ਕੀਤਾ ਜਾਵੇ ਕਿ ਜਿਵੇਂ ਇਦਾਂ ਦੀਆਂ ਔਰਤਾਂ ਹੈਗੀਆਂ, ਜਿਵੇਂ ਅੱਜ ਬਾਈ ਨੇ ਤਾਂ ਸਬਰ ਕਰਕੇ ਉਸ ਨੂੰ ਤੋਰਤਾ, ਪਰ ਕੋਈ ਇਹੋ ਜਿਹਾ ਕਾਨੂੰਨ ਕੀਤਾ ਜਾਵੇ ਕਿ ਇਹੋ ਜਿਹੇ ਪਰਿਵਾਰਾਂ ਨੂੰ ਤੋੜਨ ਵਾਲਿਆਂ ਨੂੰ ਕੋਈ ਸਖਤ ਤੋਂ ਸਖਤ ਜਿਹੜੀ ਹੈਗੀ ਆ ਸਜ਼ਾ ਮਿਲਣੀ ਚਾਹੀਦੀ ਆ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਆ, ਕਮੈਂਟ ਬਾਕਸ ਦੇ ਵਿੱਚ ਮੈਸੇਜ ਜ਼ਰੂਰ ਕਰਨਾ।